ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸੀਨੀਅਰ ਪੱਤਰਕਾਰ Jaspal Singh Sidhu ਹਨ। ਉਹਨਾਂ ਨਾਲ ਗੱਲ ਕਰਾਂਗੇ ਦੋ ਤਿੰਨ ਅਹਿਮ ਮਸਲਿਆਂ ਦੇ ਉੱਪਰ। ਭਾਰਤ ਦੀ ਜਿਹੜੀ ਵਿੱਤ ਮੰਤਰੀ ਹੈ nirmala sitharaman, ਉਹਨਾਂ ਕਿਹਾ ਵੀ ਅਸੀਂ ਅਮਰੀਕੀ ਦਬਾਅ ਦੇ ਬਾਵਜੂਦ ਰੂਸ ਤੋਂ ਜਿਹੜਾ ਤੇਲ ਆ ਉਹ ਖਰੀਦਦੇ ਰਵਾਂਗੇ। ਇਹ ਗੱਲ ਨੂੰ ਲੈ ਕੇ ਬੜੀ ਚਰਚਾ ਹੈਗੀ ਹੈ। ਭਾਰਤ ਨੇ ਸਟੈਂਡ ਤਾਂ ਅੱਛਾ ਲੈ ਲਿਆ, ਪਰ ਇਸ ਗੱਲ ਨੂੰ ਲੈ ਕੇ ਚਰਚਾ ਵੀ ਸਸਤਾ ਤੇਲ ਜਿਹੜਾ ਮਿਲ ਰਿਹਾ, ਅੱਗੇ ਲੋਕਾਂ ਨੂੰ ਉਹਦਾ ਕੋਈ ਫਾਇਦਾ ਨਹੀਂ ਹੋ ਰਿਹਾ, ਲੋਕਾਂ ਨੂੰ ਤਾਂ ਮਹਿੰਗੇ ਭਾਅ ਹੀ ਮਿਲ ਰਿਹਾ। ਇੱਕ ਇਸ ਮੁੱਦੇ ਦੇ ਉੱਪਰ ਗੱਲ ਕਰਾਂਗੇ। ਦੂਜਾ, ਭਾਰਤ ਦੇ ਪ੍ਰਧਾਨ ਮੰਤਰੀ ਜਿਹੜੇ ਸ਼ੰਘਾਈ ਸੰਮੇਲਨ ਤਾਂ ਜਾਏ, ਪਰ ਬ੍ਰਿਕਸ ਤੋਂ ਭਾਰਤ ਲੱਗਦਾ ਵੀ ਜਿਵੇਂ ਟਾਲਾ ਵੱਟ ਰਿਹਾ ਹੁੰਦਾ, ਇਸ ਤਰੀਕੇ ਦੀ ਚਰਚਾ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ। ਸੋ ਜਸਪਾਲ ਜੀ, ਅਸੀਂ ਪਹਿਲੀ ਗੱਲ ਵੱਲ ਆਉਂਦੇ ਹਾਂ, ਤੁਸੀਂ ਉਹਦੇ ਤੇ ਕੀ ਕਹਿਣਾ ਚਾਹੁੰਦੇ ਹੋ?
ਵੇਖੋ, ਜਿਹੜਾ ਬ੍ਰਿਕਸ ਦਾ ਬ੍ਰਿਕਸ ਦੇ ਬ੍ਰਿਕਸ ਦਾ ਜਿਹੜਾ ਜਿਹੜਾ ਇਹ ਤੇਲ ਦਾ ਤੇਲ ਹੈਗਾ ਨਾ, ਜਿਹੜਾ ਇਹਨਾਂ ਨੇ ਰਸ਼ੀਅਨ ਤੇਲ ਲੈਂਦੇ ਆ, ਚੀਪਰ ਦਿੰਦੇ ਆ ਤੇ ਇੰਡੀਅਨ ਕਰੰਸੀ ਚ ਐਕਸਚੇਂਜ ਕਰਦੇ ਆ। ਤੇ ਇਹ ਇਹਨਾਂ ਨੇ ਅਮਰੀਕਾ ਨੇ ਜਿੰਨਾ ਮੈਕਸੀਮਮ ਦੋਸ਼ ਲਾ ਸਕਦੇ ਸੀ ਉਹ ਲਾਤਾ, ਵੀ ਇਹ ਇੱਥੋਂ ਤੱਕ ਵੀ ਕਹਿਤਾ ਇੰਡੀਆ ਨੂੰ ਵੀ ਇਹ ਰਸ਼ੀਆ ਦਾ ਯੂਕਰੇਨ ਵਾਰ ਹੈ ਜਿਹੜਾ ਉਹਨੂੰ ਫੰਡ ਕਰ ਰਿਹਾ ਜੀ ਇੰਡੀਆ, ਉਹਦਾ ਤੇਲ ਖਰੀਦ ਕੇ।
ਹਾਂਜੀ,
ਹੂੰ ਤੇ ਉਹਨਾਂ ਦੇ ਜਿਹੜਾ ਟ੍ਰੇਡ ਦਾ ਸੀਗਾ ਉਹਨੇ ਸਾਰਾ ਓਪਨ ਲੈਵਲ ਤੇ ਟ੍ਰੇਡ ਦੇ ਜਿਹੜਾ ਰਿਪਰੈਜ਼ੈਂਟੇਟਿਵ ਹੈ ਰਸ਼ੀਆ ਅਮਰੀਕਾ ਦਾ, ਉਹਨੇ ਵੀ ਕਿਹਾ, ਟਰੰਪ ਨੇ ਵੀ ਕਿਹਾ।
ਅਮਰੀਕਾ ਨਵਾਰੋ ਕੀ ਨਾਂ ਉਹਦਾ,
ਹੂੰ ਐਡੇ ਵੱਡੇ ਸਿੱਧੇ ਦੋਸ਼ ਲਾਏ ਆ, ਪਰ ਇਹ ਦਬਿਆ ਨਹੀਂ ਇਸ ਗੱਲ ਦਾ, ਇਹਨਾਂ ਨੂੰ ਇਸ ਪ੍ਰੈਸ਼ਰ ਥੱਲੇ ਹੈਗੇ ਆ। ਪਰ ਇੱਕ ਗੱਲ 'ਚ ਦਬ ਗਿਆ ਆ ਬ੍ਰਿਕਸ, ਜਿਹਦਾ ਇਹ ਐਸਓਸੀ ਜਿਹੜਾ ਸ਼ੰਘਾਈ ਵਾਲਾ ਕੋਆਪਰੇਸ਼ਨ ਦਾ ਮੀਟਿੰਗ ਹੈ ਚਾਈਨਾ ਦੇ ਵਿੱਚ ਜਾ ਕੇ ਇਹ ਅਟੈਂਡ ਕਰਾਇਆ ਮੋਦੀ, ਤੇ ਉਹ ਜਿਹਦੇ ਤੇ ਟਰੰਪ ਨੇ ਫਿਰ ਮਜ਼ਾਕ ਕੀਤਾ ਵੀ ਐਂ ਲੱਗਦਾ ਯੂਰਪ ਤੋਂ ਇੰਡੀਆ ਇੰਡੀਆ ਨੂੰ ਖੋਹ ਲਿਆ ਤੇ ਚਾਈਨਾ ਨੇ ਇੰਡੀਆ ਇੰਡੀਆ ਤੇ ਰਸ਼ੀਆ ਨੂੰ ਦੋਨਾਂ ਨੂੰ ਸਾਥੋਂ ਖੋਹ ਲਿਆ ਤੇ ਡਾਰਕ ਟਨਲ ਚ ਫਸਾਤੇ ਆ ਚਾਈਨਾ ਦੀ ਚ, ਇਹੋ ਜਿਹਾ ਮਜ਼ਾਕ ਮਜੂਕ ਜਿਹਾ ਕੀਤਾ। ਤੇ ਇਸ ਦੇ ਬਾਵਜੂਦ ਵੀ ਉਸਨੇ ਇਹ ਬ੍ਰਿਕਸ ਨੂੰ ਅਟੈਂਡ ਨਹੀਂ ਕਰ ਰਿਹਾ। ਬ੍ਰਿਕਸ ਦੀ ਵਰਚੁਅਲ ਮੀਟਿੰਗ ਹੈ, ਉਸ ਕੋਈ ਸਿੱਧੀ ਉੱਥੇ ਮੀਟਿੰਗ ਨਹੀਂ ਹੋ ਰਹੀ। ਜਿਹੜੀ ਕਾਨਫਰੰਸ ਜਿਹੜੀ ਜਿਹੜੀ ਹੋਣੀ ਹੈ, ਨੈਟ ਵਾਲੀ ਕਾਨਫਰੰਸ ਆ, ਉਸ ਤੇ ਜਿਹਨੂੰ ਅਸੀਂ ਵਰਚੁਅਲ ਮੀਟਿੰਗ ਕਹਿੰਦੇ ਆ, ਉਹ ਵਰਚੁਅਲ ਮੀਟਿੰਗ ਅਟੈਂਡ ਕਰਨੀ ਸੀ, ਉੱਥੋਂ ਇਹ ਭੱਜ ਗਿਆ। ਬ੍ਰਿਕਸ, ਅਮਰੀਕਾ ਬ੍ਰਿਕਸ ਤੋਂ ਬਹੁਤ ਡਰਦਾ, ਉਹ ਓਪਨਲੀ ਟਰੰਪ ਕਹਿ ਬੈਠਾ ਵੀ ਬ੍ਰਿਕਸ ਨੂੰ ਮੈਂ ਡਿਸਮੈਂਟਲ ਕਰਨਾ, ਤੋੜ ਦੇਣਾ। ਬ੍ਰਿਕਸ ਸਿੱਧਾ ਸਾਡੇ ਤੇ ਅਗੇਂਸਟ ਹੈ, ਕਿਉਂਕਿ ਬ੍ਰਿਕਸ ਦਾ ਇਹ ਡਿਕਲੇਅਰਡ ਹੈ ਗੱਲਬਾਤ ਚਾਈਨਾ ਰਸ਼ੀਆ ਦੀ, ਜਿਹੜੇ ਬ੍ਰਿਕਸ ਦੇ ਲੀਡਰ ਹੈ ਬ੍ਰਾਜ਼ੀਲ ਵਗੈਰਾ, ਇਹਨਾਂ ਦੀ ਸਿੱਧੀ ਡਿਕਲੇਅਰਡ ਹੈ ਵੀ ਅਸੀਂ ਜਿਹੜਾ ਹੁਣ ਟ੍ਰੇਡ ਕਰਨਾ ਅਸੀਂ ਅਦਰ ਦੈਨ ਡਾਲਰ ਕਰੰਸੀ ਕਰਨਾ। ਡਾਲਰ ਜਿਹੜੇ ਕਰੰਸੀ ਹੈ, ਡਾਲਰਾਂ ਦੀ ਜਿਹੜੀ ਡਾਲਰਾਂ ਨੂੰ ਆ, ਉਹਨਾਂ ਨੂੰ ਸੋਨੇ ਨਾਲ, ਅੱਗੇ ਤਾਂ ਇਹ ਹੁੰਦਾ ਸੀ ਵੀ ਇੱਕ ਰੇਸ਼ੋ ਸੀਗੀ, ਜਿੰਨਾ ਤੁਹਾਡੇ ਕੋਲ ਗੋਲਡ ਆ ਉਹਦੇ ਮੁਤਾਬਕ ਤੁਸੀਂ ਓਨੀ ਆਪਦੀ ਕਰੰਸੀ ਛਾਪ ਲੈਂਦੇ ਸੀ, ਉਹਦੇ ਪਰ ਉਹਦੇ ਨਾਲ ਉਸ ਪ੍ਰਪੋਰਸ਼ਨ 'ਚ ਇੱਕ ਰੇਸ਼ੋ ਬਣੀ ਹੁੰਦੀ ਹੈ। ਤੇ ਸੱਤਰ ਤੋਂ ਤੁਸੀਂ ਇਹ ਭੱਜ ਗਏ ਸਾਰੇ, ਸੱਤਰ ਬਹੱਤਰ ਤੋਂ ਅਮਰੀਕਾ। ਹੁਣ ਜਿੰਨੇ ਮਰਜ਼ੀ ਇਹ ਛਾਪ ਕੇ ਦੇਈ ਜਾਂਦਾ, ਤੇ ਉਸ ਦੇ ਵਿੱਚੋਂ ਡੇਢ ਪਰਸੈਂਟ ਤਾਂ ਡਾਲਰ ਦੇ ਵਿੱਚ ਜਦੋਂ ਵਰਲਡ ਦਾ ਤੇ ਟ੍ਰੇਡ ਹੁੰਦਾ, ਡੇਢ ਪਰਸੈਂਟ ਤਾਂ ਇਸ ਨੂੰ ਸਿੱਧਾ ਉਸੇ ਉਸੇ ਡਾਲਰ ਚੋਂ ਹੀ ਆ ਰਿਹਾ ਅਮਰੀਕਾ ਨੂੰ, ਸਿੱਧੇ ਲੈਵਲ ਤੇ ਆ ਰਿਹਾ। ਉਹ ਡਾਲਰ ਦਾ ਸਾਰਾ ਮੈਕੈਨਿਜ਼ਮ ਇਸ ਕਿਸਮ ਦਾ ਹੁੰਦਾ ਵੀ ਡੇਢ ਪਰਸੈਂਟ ਪ੍ਰੋਫਿਟ ਘਰੇ ਬੈਠੇ ਨੂੰ ਆਈ ਜਾਂਦਾ ਜਿਹਦੀ ਕਰੰਸੀ ਵਰਤੋ ਤੁਸੀਂ। ਤੇ ਇਸ ਕਰਕੇ ਇਹ ਜਿਹੜਾ ਹੈ, ਜਿਵੇਂ ਹੁਣ ਅਮਰੀਕਾ ਕੋਲੇ ਆ, ਅਮਰੀਕਾ ਚਾਰ ਪਰਸੈਂਟ ਪਾਪੂਲੇਸ਼ਨ ਹੈ, ਚਾਲੀ ਪਰਸੈਂਟ ਲੋਕਾਂ ਦੇ ਫਾਈਨਾਂਸ ਨੂੰ ਉਹ ਵਰਲਡ ਦੇ ਫਾਈਨਾਂਸ ਨੂੰ ਕੰਟਰੋਲ ਕਰਦਾ, ਤੇ ਉਹਦਾ ਉਹਦਾ ਅਠਾਈ ਪਰਸੈਂਟ ਉਹਦੀ ਜੀ ਐਸ ਟੀ ਹੈ ਜੀ ਜੀ ਮਤਲਬ ਕਿ ਉਹਦਾ ਜਿਹੜਾ ਗ੍ਰੋਸ ਪ੍ਰੋਡਕਸ਼ਨ ਹੈ ਉਹਦੇ ਵਿੱਚ ਅਠਾਈ ਪਰਸੈਂਟ ਹਿੱਸਾ ਉਹਦੇ ਕੋਲ ਹੈ। ਉਹ ਇਹ ਸਾਰਾ ਚੀਜ਼ ਤਾਂ ਮੇਨਟੇਨ ਕਰ ਰਿਹਾ ਵੀ ਡਾਲਰ ਹੈ। ਆ ਵੇਖੋ, ਸਭ ਜਿਹੜਾ ਸਦਾਮ ਹੁਸੈਨ ਉੱਤੇ ਹਮਲਾ ਕੀਤਾ ਸੀ, ਉਹ ਇਸੇ ਗੱਲ ਤੇ ਸੀ, ਉਹ ਕਹਿੰਦਾ ਮੈਂ ਡਾਲਰ ਸਟਰਲਿੰਗ ਪਾਉਂਡ 'ਚ ਕਰੂੰਗਾ ਤੇ ਮੈਂ ਡਾਲਰ ਛੱਡੂੰਗਾ, ਤੇ ਉਹਦੇ ਤੇ ਹਮਲਾ ਕਰਤਾ। ਤੇ ਬਾਕੀ ਸਾਰਾ ਝੂਠ ਹੀ ਬਣਾਇਆ ਸੀ ਇਰਾਕ ਵਾਰ ਦੇ ਵਿੱਚ ਵੀ ਇਹਦੇ ਕੋਲੇ ਵੈਪਨਸ ਆਫ ਮਾਸ ਡਿਸਟਰਕਸ਼ਨ ਹੈ। ਇਹ ਸਾਰਾ ਕੁਝ ਕਰ ਕੁਰ ਕੇ ਸਭ ਤੁਹਾਡੇ ਸਾਹਮਣੇ, ਸਾਰਾ ਕੁਝ ਇੰਡੀ ਵਰਲਡ ਦੇ ਸਾਹਮਣੇ ਓਪਨਲੀ ਡਿਸਟਰੋਏ। ਇਸ ਕਰਕੇ ਬ੍ਰਿਕਸ ਵਾਲੀ ਗੱਲ ਤੋਂ ਮੈਂ ਇੰਡੀਆ ਫੇਰ ਭੱਜਦਾ, ਸਟੈਂਡ ਅੱਧਾ ਕੁ ਲੈਂਦਾ, ਭੱਜ ਜਾਂਦਾ। ਇਸ ਕਰਕੇ ਬ੍ਰਿਕਸ ਦੇ ਜਿਹੜੇ ਲੀਡਰ ਹੈਗੇ ਸਾਰੇ, ਬ੍ਰਿਕਸ ਦੇ ਲੀਡਰ ਇਸ ਨੂੰ ਇਸ ਇਹਦੇ ਉੱਤੇ ਕੋਈ ਇੰਡੀਆ ਤੇ ਵਿਸ਼ਵਾਸ ਨਹੀਂ ਕਰਦੇ। ਉਹ ਇਸ ਨੂੰ ਬਲੈਕ ਸ਼ੀਪ ਹੀ ਗਿਣਦੇ ਆ, ਅਮਰੀਕਨ ਪੱਖੀ ਗਿਣਦੇ ਆ। ਇਹ ਐਂ ਹੈ, ਅੱਧੀ ਤੇਰੀ ਹੈ ਮਲਾਜੇਦਾਰਾ, ਅੱਧੀ ਹੈ ਗਰੀਬ ਜੱਟ ਉੱਥੇ ਹੀ ਖੜਾ।
ਅੱਧੀਆਂ ਮਲੰਗ ਜੱਟ ਦੀ।
ਹਾਂ, ਉੱਥੇ ਹੀ
ਤੇ ਜਿਹੜਾ ਸੀਤਾਰਮਨ ਨੇ ਸਟੈਂਡ ਲਿਆ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ, ਜਿਹੜਾ ਕਿਹਾ ਵੀ?
ਇਹ ਪਹਿਲੀ ਵਾਰੀ ਆ ਸਟੈਂਡ ਲੈ ਲਿਆ। ਕਿਵੇਂ ਲੈ ਲਿਆ, ਕੀ ਲੋੜ ਹੈ, ਅਡਾਨੀ ਦੇ ਪ੍ਰੈਸ਼ਰ ਥੱਲੇ ਲਿਆ, ਜਾਂ ਹੁਣ ਇਹ ਹੈ, ਇਹ ਵੀ ਪਤਾ ਲੱਗਿਆ ਵੀ ਅਡਾਨੀ ਕੋਈ ਨੈਟਵਰਕ ਪਾਸੇ ਚਾਈਨਾ ਨਾਲ ਜੁੜ ਕੇ ਬਣਾ ਰਿਹਾ ਕੁਛ, ਇਹ ਇਹ ਸ਼ੁਰੂ ਕਰ ਰਿਹਾ। ਤੇ ਇਹ ਜਿਹੜੀ ਹੁਣ ਆਪਾਂ ਬੇਸਿਕ ਗੱਲ ਸੀ ਕਰਨੀ, ਉਹ ਹੈ ਵੀ ਪੰਜ ਹਜ਼ਾਰ ਕਰੋੜ ਦਾ ਪੰਜ ਹਜ਼ਾਰ ਕਰੋੜ ਦਾ ਪ੍ਰੋਫਿਟ ਹੋਇਆ ਪਿਛਲੇ ਸਾਲ ਰਸ਼ੀਅਨ ਤੋਂ ਆਇਲ, ਰਸ਼ੀਅਨ ਆਇਲ ਪ੍ਰੋਸੈਸ ਕਰਕੇ ਅੰਬਾਨੀਆਂ ਨੇ ਅੱਗੇ ਵੇਚਿਆ ਵਰਲਡ 'ਚ, ਯੂਰਪ 'ਚ ਸਪਲਾਈ ਕੀਤਾ, ਜਰਮਨ 'ਚ ਵੀ ਕੀਤਾ। ਵੱਡਾ ਵੱਡਾ ਬਾਇਰ ਤਾਂ ਜਰਮਨ ਹੈ ਨਾ, ਤੇ ਉਹ ਜਰਮਨ ਨੇ ਇੱਥੇ ਆ ਕੇ ਉਹਨਾਂ ਦੇ ਫਾਰਮ ਮਿਨਿਸਟਰ ਨੇ ਸਪੋਰਟ ਵੀ ਕੀਤਾ ਇੰਡੀਆ ਦਾ, ਤੇ ਪਰ ਪ੍ਰੋਫਿਟ ਸਾਰਾ ਉਸ ਕੰਪਨੀ ਨੂੰ ਗਿਆ।
ਤੇ ਲੋਕਾਂ ਨੂੰ ਉਹਦਾ ਖਮਿਆਜ਼ਾ ਭੁਗਤਣਾ ਪਏਗਾ। ਜਿਹੜਾ ਹੁਣ ਟੈਕਸ ਟੈਰਿਫ ਲਾ ਰਿਹਾ ਟਰੰਪ, ਉਹ ਰਸ਼ੀਅਨ ਆਇਲ ਕਰਕੇ ਲਾ ਰਿਹਾ, ਉਹਦਾ ਜਿਹੜਾ ਪੈ ਉਹਦਾ ਜਿਹੜਾ ਖਮਿਆਜ਼ਾ ਹੈ ਉਹ ਸਾਰੇ ਦੇਸ਼ ਨੂੰ ਭੁਗਤਣਾ ਪੈ ਰਿਹਾ। ਤੋ ਇਸ ਕਰਕੇ ਫਿਰ ਇਹ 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 ਗੱਲਾਂ ਟੇਢੀਆਂ ਲੋਕਾਂ ਤੇ ਪੈ ਜਾਂਦੇ ਆ, ਬਿਜ਼ਨਸਮੈਨਾਂ ਨੂੰ ਥੋੜਾ ਜਿਹਾ ਆਪਦੇ ਨੂੰ ਫਾਇਦਾ ਕਰਦੇ ਆ। ਇਹ ਇਹ ਦੋ ਹੀ ਅਡਾਨੀ ਅੰਬਾਨੀ ਨੇ ਜੋ ਫਾਇਦਾ ਖੱਟਿਆ ਸਾਰਾ ਕੁਝ। ਤੇ ਇਹ ਹੈ ਸਾਰਾ ਜਿਹੜਾ ਇਸ ਕਰਕੇ ਬ੍ਰਿਕਸ, ਇਹ ਗੱਲ ਆਪਣੇ ਆਪ ਵਿੱਚ ਇੱਕ ਅਹਿਮ ਅਹਿਮ ਹੈ ਵੀ ਥੋੜਾ ਜਿਹਾ ਇਹਨਾਂ ਨੇ ਪਾਸਾ ਵਟਿਆ, ਇੰਡੀਕੇਸ਼ਨ ਦਿੱਤੀ। ਉਹ ਇੰਡੀਕੇਸ਼ਨ ਵੀ ਇਸ ਕਰਕੇ ਆ ਗਈ ਵੀ ਟੈਰਿਫ ਉਹਨੇ ਪੰਜਾਹ ਪਰਸੈਂਟ ਲਾਤਾ। ਟੈਰਿਫ ਹਜੇ ਟੈਰਿਫ ਹੈ ਜਿਹੜਾ ਅਮਰੀਕਾ ਲਾ ਰਿਹਾ ਜ਼ਿਆਦਾ ਟਰੰਪ ਦੇ ਟੈਰਿਫ ਤੋਂ। ਟਰੰਪ ਦੇ ਟੈਰਿਫ ਵਿੱਚ ਚਾਰ ਕੰਪਨੀਆਂ ਸਿੱਧੀਆਂ ਅਫੈਕਟਡ ਹੈ। ਟੈਕਸਟਾਈਲ ਡਿਪਾਰਟਮੈਂਟ ਸਾਰਾ, ਜਿਵੇਂ ਹੁਣ ਬਨਾਰਸ ਦੀਆਂ ਸਾੜੀਆਂ ਸਾਰਾ ਇਹ ਵਲੇਟਿਆ ਹੀ ਗਿਆ ਜਿੰਨਾ ਹੈ, ਖਤਮ ਹੀ ਹੋ ਗਿਆ ਸਾਰਾ। ਜਿਹੜੀ ਛੋਟੀ ਕਾਟੇਜ ਇੰਡਸਟਰੀ ਹੈ ਘਰਾਂ 'ਚ ਹੈ, ਤੇ ਉਹ ਉਹ ਵੀ ਸਾਰਾ ਹੋ ਗਿਆ, ਆਇਲ ਹੋ ਗਿਆ ਸਾਰਾ ਕੁਝ ਆਪਣਾ, ਸੌਰੀ ਇਹ ਇਹ ਹੋ ਗਿਆ ਆਪਣਾ ਟੈਕਸਟਾਈਲ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ। ਤਿੰਨ ਚਾਰ ਸੈਕਟਰ ਹੈ ਨਾ ਜਿਹੜੇ ਉਹ ਆਹ ਫਾਰਮਾ ਫਾਰਮਾਸਿਊਟੀਕਲ ਹੋ ਗਿਆ ਤੇ I T company ਹੋ ਫਾਰਮਾ।
ਜਸਪਾਲ ਜੀ, ਇੱਕ ਇੱਕ ਗੱਲ ਹੋਰ, ਜਿਹੜੀ ਜੀਐਸਟੀ ਦੀਆਂ ਸਲੈਬਸ ਘਟਾਈਆਂ, ਦਰਾਂ ਘਟਾਉਣ ਦਾ ਫੈਸਲਾ ਇੰਡੀਆ ਨੇ ਕੀਤਾ ਹੈ, ਕਿਹਾ ਜਾਂਦਾ ਪਿੱਛੇ ਜਿਹੜੀਆਂ ਅਮਰੀਕਾ ਨੇ ਜਿਹੜੇ ਟੈਰਿਫ ਲਾਇਆ, ਟਰੰਪ ਨੇ ਟੈਰਿਫ ਲਾਇਆ, ਉਹ ਪਿੱਛੇ ਵੱਡਾ ਕਾਰਨ ਹੈਗਾ।
ਹਾਂ, ਫਾਰਮਾ
ਕੀ ਤੁਸੀਂ ਇਹਨੂੰ ਦੇਖਦੇ ਹੋ?
ਉਹ ਨਹੀਂ, ਐਕਚੁਅਲੀ ਕੁਝ ਵੀ ਨਹੀਂ। ਵੇਖੋ, ਦੋ ਤਿੰਨ ਗੱਲਾਂ ਹੈ।
ਹਾਂਜੀ।
ਇਹਨਾਂ ਨੇ ਜਾਣ ਕੇ ਕੰਪਲਿਕੇਟਡ ਚਾਰ ਸਲੈਬ ਬਣਾਏ ਸੀ। ਉਹ ਨੌ ਸਾਲ ਪਹਿਲਾਂ ਜਦੋਂ ਲੱਗਿਆ ਇਹ, ਸਾਡਾ ਤਾਂ ਯਾਰ ਸਾਨੂੰ ਸਮਝ ਨਹੀਂ ਆਉਂਦੀ, ਸਾਡੇ ਮਨਪ੍ਰੀਤ ਬਾਦਲ ਵਰਗੇ ਬਿਲਕੁਲ ਕੋਈ ਇਕਨਾਮਿਕਸ ਦੀ ਸਮਝ ਨਹੀਂ, ਕੋਈ ਪੋਲਿਟਿਕਸ ਦੀ ਸਮਝ ਨਹੀਂ ਹੈ।
ਨਹੀਂ, ਮਨਪ੍ਰੀਤ ਬਾਦਲ ਕਿਉਂ, ਕੈਪਟਨ ਅਮਰਿੰਦਰ ਸਿੰਘ ਦੋਨਾਂ ਹੀ ਹਮਾਇਤ ਸੀਗੇ ਜੀਐਸਟੀ ਦੇ।
ਇੱਕ ਛੋਟੀ ਇਹ ਦੋਨੋਂ ਦੋਨਾਂ ਦੋਨਾਂ ਨੇ ਛਾਲਾਂ ਮਾਰੀਆਂ ਜੀ ਜੀਐਸਟੀ ਬਣ ਜੂ ਸਾਰਾ, ਐ ਹੋ ਜੂ ਐ, ਲੌਂਗ ਟਰਮ ਇੰਪਲੀਕੇਸ਼ਨ ਤਾਂ ਨਹੀਂ ਪਤਾ ਲੱਗਿਆ। ਇਹ ਇਹੋ ਜਿਹਾ ਤਾਂ ਬੀਜੇਪੀ ਚ ਤਾਂ ਹੀ ਚਲਾ ਗਿਆ ਮਨਪ੍ਰੀਤ ਬਾਦਲ, ਸਾਰੇ ਸੋਹਲੇ ਉਹਨਾਂ ਦੇ ਗਾਈ ਗਿਆ ਤੇ ਉਹ ਬੜਾ ਜ਼ਿਆਦਾ ਸੋਹਲੇ। ਹੁਣ ਪੰਜਾਬ ਦਾ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ। ਜੀਐਸਟੀ ਕਲੈਕਸ਼ਨ ਸਾਰੀ ਉਹਨਾਂ ਕੋਲੇ ਜਾਂਦੀ ਹੈ ਕਿਰਾਂ ਸਿੱਧੀ, ਪਹਿਲੀ ਗੱਲ ਤਾਂ ਇਹ। ਤੇ ਉਹ ਫਿਰ ਉਦੋਂ ਪਿੱਛੋਂ ਰਿਲੀਜ਼ ਕਰਦੇ ਆ ਆਪਦੀ ਮਰਜ਼ੀ ਨਾਲ। ਤੁਹਾਡੇ ਕੋਲ ਜੋ ਪਰਸ ਹੈ ਸਾਰਾ, ਤੁਹਾਡਾ ਪੈਸਾ ਸਾਰਾ ਤੁਹਾਡਾ ਸੈਂਟਰ ਕੋਲੇ ਚਲਾ ਗਿਆ, ਕਲੈਕਸ਼ਨ ਟੈਕਸ ਦੀ ਉੱਥੇ ਚਲੀ ਗਈ। ਫਿਰ ਤੁਹਾਡੇ ਕੋਲ ਆਪਦੀ ਮਰਜ਼ੀ ਨਾਲ ਦਿੰਦੇ ਆ, ਡਿਲੇ ਕਰ ਦਿੰਦੇ ਆ, ਤੁਹਾਡੇ ਬੁਰੇ ਹਾਲ ਹੋ ਜਾਂਦੇ, ਤਨਖਾਹਾਂ ਨਹੀਂ ਦਿੱਤੀਆਂ ਜਾਂਦੀਆਂ। ਤੇ ਸਾਡੇ ਮਨਪ੍ਰੀਤ ਬਾਦਲ ਵਰਗਿਆਂ ਨੂੰ ਪਤਾ ਹੀ ਨਹੀਂ ਲੱਗਿਆ ਵੀ ਇਹਨਾਂ ਦਾ ਸਾਡੇ ਲਈ ਇੰਪਲੀਕੇਸ਼ਨ ਕੀ ਹੈ, ਸਾਡੇ ਤੇ ਪੰਜਾਬ ਤੇ ਵਗੈਰਾ ਤੇ ਹੋਰ ਸਾਰੀਆਂ ਸਟੇਟਾਂ ਤੇ ਕੀ ਅਸਰ ਪਏਗਾ ਇਹਦਾ, ਕੋਈ ਕੋਈ ਸਮਝ ਨਹੀਂ ਹੈ। ਛਾਲਾਂ ਮਾਰੀ ਜਾਂਦੇ। ਇਹੋ ਜਿਹੇ ਬੰਦੇ ਨੇ ਸਾਨੂੰ ਇਹ ਸਾਡੇ ਇਹ ਸਾਡੇ ਇਹੋ ਜਿਹੀਆਂ ਜਿਹੜਾ ਐਸ ਜਿਹੇ ਮਾੜੇ ਕਿਸਮ ਦੇ ਲੀਡਰ ਸੀ ਕਿ ਜਿਹੜੀ ਸਾਡੀ ਪੋਲੀਟੀਕਲ ਕਲਾਸ ਸਾਰੀ ਮਾੜੀ ਹੈ।
ਸਾਰੀ ਮੌਕਾ ਪ੍ਰਸਤ ਹੈ ਤੇ ਸਿਰਫ ਆਪਣੇ ਤੱਕ ਹੈ, ਸਿਮਟੀ ਹੋਈ ਆ ਸਾਰੀ, ਸੈਲਫ ਸੈਂਟਰਡ ਸਾਰੀ ਹੈ ਸਾਡੀ ਸਾਡੀ ਪੋਲੀਟੀਸ਼ਨ ਆ। ਬਾਦਲ ਫੈਮਿਲੀ ਹੈ, ਦੂਜੀਆਂ ਫੈਮਲੀਆਂ ਸਾਰੀਆਂ, ਤਿੰਨ ਚਾਰ ਚਾਰ ਪੰਜ ਫੈਮਲੀਆਂ ਰਾਜ ਕਰਦੀਆਂ ਸਾਡੇ ਤੇ, ਤੇ ਇਹਨਾਂ ਸਾਰੇ ਸੈਂਟਰਡ ਹੈ, ਇਹਨਾਂ ਦਾ ਕੰਮ ਆਪਦੇ ਤੇ ਸੈਲਫ ਸੈਂਟਰਡ ਹੈ। ਤੇ ਪ੍ਰਾਪਰਟੀ ਡੀਲਰਾਂ ਤੋਂ ਹਿੱਸੇ, ਇਹਨਾਂ ਤੋਂ ਹਿੱਸੇ, ਇਹਨਾਂ ਤੋਂ ਹਿੱਸੇ। ਤੇ ਆਹ ਸਾਡੇ ਕਿੱਡਾ ਫਰਾਡ ਨਿਕਲਿਆ, ਜਿਹੜਾ ਆਮ ਆਦਮੀ ਪਾਰਟੀ ਨਿਕਲੀ ਆ, ਕਿੰਨਾ ਫਰਾਡ ਨਿਕਲਿਆ। ਹਾਂ, ਇਹ ਵੱਡਾ ਫਰਾਡ ਹੈ ਸਾਰੇ। ਤੇ ਐਵੇਂ ਹੀ ਉਹ ਨਾਟਕਬਾਜ਼ ਸੀ ਹੈ ਮੋਢਾ ਉਹਦਾ ਵੱਡਾ ਨੌਟੰਕੀ ਕਰ ਸਕਦਾ ਜਿੰਨਾ ਫਰਾਡ ਕੇਜਰੀਵਾਲ ਕਰ ਸਕਦਾ, ਇਹ ਬਰਾਬਰ ਦੇ ਫਰਾਡ ਵਾਲੇ ਆ। ਅੱਛਾ, ਸਾਡੇ ਫਿਰ ਇਹ ਜਿਹੜਾ ਹੁਣ ਜੀਐਸਟੀ ਦੇ ਦੋ ਸਲੈਬ ਸੀਗੇ ਪਹਿਲਾਂ, ਤਾਂ ਯੂਪੀਏ ਨੇ ਜਿਹੜੇ ਪਲਾਨ ਕੀਤੇ ਸੀ, ਦੋ ਸਲੈਬ ਸੀ, ਪੰਜ ਪਰਸੈਂਟ ਤੇ ਅਠਾਰਾਂ ਪਰਸੈਂਟ। ਨੌ ਸਾਲ ਲੋਕਾਂ ਨੂੰ ਪੰਗੇ ਪਾ ਕੇ ਸਾਰੇ, ਤੇ ਹੁਣ ਉਹੀ ਸਿੰਪਲੀਫਾਈ ਸਿੰਪਲੀਫਾਈਡ ਦੋ ਸਲੈਬ ਕਰਤੇ, ਪੰਜ ਪੰਜ ਪਰਸੈਂਟ ਤੇ ਅਠਾਰਾਂ ਪਰਸੈਂਟ ਵਾਲਾ, ਅਠਾਈ ਅਠੂਈ ਹਟਾਤਾ ਸਾਰਾ, ਚਾਲੀ ਚਾਲੀ ਤੱਕ ਵੀ ਸੀ ਅੱਗੇ। ਇਹ ਜਿਹੜੇ ਸਲੈਬ ਸੀਗੇ, ਇਹਦੇ ਵਿੱਚ ਜਿੰਨਾ ਕੋਲੇ ਤਾਂ ਇੱਕ ਵੱਡੀਆਂ ਕੰਪਨੀਆਂ ਕੋਲੇ ਇੱਕ ਸਮਰੱਥਾ ਹੁੰਦੀ ਹੈ ਸਾਰੀ ਵੀ ਉਹ ਸੀਏ ਤੇ ਇੱਕ ਟੀਮ ਵੱਡੀ ਇੰਪਲਾਈ ਕਰ ਲੈਂਦੇ ਆ, ਤੇ ਉਹ ਜਿਹੜੇ ਲੂਪ ਹੋਲ ਆ ਉਹ ਐਕਸਪਲੋਇਟ ਕਰ ਲੈਂਦੇ ਆ ਸਾਰੇ। ਉਹ ਵਕੀਲ ਵੀ ਵੱਡੇ ਕਰ ਲੈਂਦੇ ਆ, ਟੈਕਸ ਵਕੀਲ ਵੱਡੇ ਕਰ ਲੈਂਦੇ ਆ, ਉਹ ਸਾਰੇ ਐਕਸਪਲੋਇਟ ਕਰ ਲੈਂਦੇ ਆ ਉਹ, ਤੇ ਉਹ ਤੋਂ ਉਹ ਜੀਐਸਟੀ ਦੇ ਵਿੱਚ ਹੇਰਾਫੇਰੀ ਵੀ ਵੱਡੀ ਕਰ ਲੈਂਦੇ ਆ। ਛੋਟਾ ਜਿਹੜਾ ਉਹ ਭਰ ਨਹੀਂ ਸਕਦਾ, ਛੋਟੇ ਛੋਟੇ ਲੈਵਲ ਤੇ ਬੰਦੇ ਕੋਲੇ ਇੰਨੇ ਬੰਦੇ ਉਹ ਇੰਪਲਾਈ ਨਹੀਂ ਕਰ ਸਕਦਾ, ਇਹ ਜਿਹਾ ਸਾਰਾ ਯੂਨਿਟ ਨਹੀਂ ਤਿਆਰ ਕਰ ਸਕਦਾ, ਉਹਦਾ ਨੁਕਸਾਨ ਹੁੰਦਾ ਸਭ ਤੋਂ ਵੱਡਾ। ਤਾਂ ਹੀ ਤਾਂ ਜਿਹੜੀ ਸਾਡੀ ਇੱਥੇ ਸਮਾਲ ਮੀਡੀਅਮ ਜਿਹੜਾ ਸਾਡਾ ਐਂਟਰਪ੍ਰਾਈਜ਼ ਸੀ, ਉਹ ਸਾਰਾ ਖਤਮ ਹੋ ਗਿਆ, ਕਿਉਂਕਿ ਉਹਨਾਂ ਨੂੰ ਤਾਂ ਜੀਐਸਟੀ ਨੇ ਮਾਰਤਾ ਤੇ ਬਹੁਤ ਪੈਸਾ ਇਕੱਠਾ। ਹੁਣ ਜਿਵੇਂ ਹੁਣ ਜੀਐਸਟੀ ਸਾਡੀ ਇੰਨੀ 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 ਘੱਟ ਲਈ ਹੈ, ਜੀਐਸਟੀ ਜੀਐਸਟੀ ਆਇਲ ਤੇ ਵੀ ਘਟਾਤੀ ਹੈ, ਇਸ ਤੇ ਡੀਜ਼ਲ ਤੇ ਪੈਟਰੋਲ ਤੇ। ਕਦੇ ਨਹੀਂ ਸਾਨੂੰ ਅੱਗੇ ਫਾਰਵਰਡ ਕਰਨਗੇ ਉਹਦਾ ਬੈਨੀਫਿਟ ਲੋਕਾਂ ਤੱਕ, ਹੁਣ ਵੀ ਨਹੀਂ ਕਰਨਾ। ਤੋ ਇਹ ਸਾਰਾ ਇਹ ਸਾਰਾ ਪੈਸੇ ਇਕੱਠੇ ਕਰਨ ਲੱਗੇ ਪਏ, ਕਈ ਸਾਲਾਂ ਦੇ ਲੁੱਟਿਆ ਇਹਨਾਂ ਨੇ, ਤੇ ਉਹ ਲੁੱਟ ਕੇ ਤੇ ਜਿਹੜੀ ਜਿਹੜਾ ਇੱਥੇ ਜਿਹੜੀ ਇੱਥੇ ਕਰੋਨੀ ਕੈਪੀਟਲਿਸਟ ਹੈ, ਕਰੋਨੀ ਕੈਪੀਟਲਿਸਟ ਆ ਸਾਰੇ, ਅਡਾਨੀ ਅੰਬਾਨੀ, ਉਹਨਾਂ ਨੂੰ ਇਹਨਾਂ ਨੇ ਫਾਇਦਾ ਦਿੱਤਾ। ਤੋ ਇਸ ਕਰਕੇ ਹੁਣ ਜਿਹੜਾ ਆ ਸਾਰੀ ਡਿਵੈਲਪਮੈਂਟ ਇੰਟਰਨੈਸ਼ਨਲ ਲੈਵਲ ਤੇ ਹੋਈ ਹੈ, ਤੇ ਇਹਦੇ ਚੋਂ ਬਿਲਕੁਲ ਐਕਸਪੋਜ਼ ਹੋ ਗਿਆ ਵੀ ਐਡੀ ਨਿਕੰਮੀ ਸੀ ਉਹ। ਰਾਹੁਲ ਗਾਂਧੀ ਨੂੰ ਪੱਪੂ ਹੀ ਕਹਿ ਰਹੇ ਆ, ਨੌ ਸਾਲ ਦਾ ਉਹਦਾ ਸਾਰਾ ਇਹਦੇ ਤੇ ਕ੍ਰਿਟਿਸਿਜ਼ਮ ਹੈ ਇਸ ਉੱਤੇ, ਜੀਐਸਟੀ ਦੀਆਂ ਸਲੈਬਾਂ ਤੇ। ਬਿਲਕੁਲ ਕਲੀਅਰ ਹੈ, ਜਿਵੇਂ ਉਹ ਕਹਿੰਦਾ ਸੀ ਨੌ ਸਾਲ ਪਹਿਲਾਂ ਕਿਹਾ ਸੀ, ਉਹਦੇ ਟਵੀਟ ਵੀ ਪਏ ਆ ਸਾਰੇ ਜਿਹੜੇ ਰੀਪਲੇ ਹੋ ਰਹੇ ਆ।
ਹਾਂਜੀ ਹਾਂਜੀ।
ਹਾਂ, ਤੇ ਉਹ ਸਾਰਾ ਉਸੇ ਤਰੀਕੇ ਨਾਲ ਪਿਆ, ਤੇ ਉਹਨੂੰ ਇਹ ਪੱਪੂ ਕਹਿੰਦੇ ਸੀ। ਬੀਜੇਪੀ ਕੋਲੇ ਕੋਈ ਇੰਟੈਲੈਕਚੁਅਲ ਨਹੀਂ, ਫਰਾਡ ਹੈ ਸਾਰਾ।
ਇਸੇ ਤਰੀਕੇ ਦਾ ਪਲੈਨਿੰਗ ਕਮਿਸ਼ਨ ਵੀ ਤੋੜਤਾ ਇਹਨਾਂ ਨੇ। ਫਿਰ ਦੂਜਾ ਫਰਾਡ ਇਹਨਾਂ ਕੋਲੇ ਆਰ ਐਸ ਐਸ ਵੀ ਫਰਾਡ ਹੈ। ਤੁਸੀਂ ਦੇਖੋ, ਵੀਰ ਸਾਵਰਕਰ ਨੇ ਆਪਦੇ ਨਾਲ ਵੀਰ ਲਾਇਆ, ਪੰਜ ਵਾਰੀ ਉਹਨੇ ਪੰਜ ਛੇ ਮਾਫੀਆਂ ਮੰਗੀਆਂ ਰਿਟਨ ਲੈਵਲ ਤੇ, ਤੇ ਬ੍ਰਿਟਿਸ਼ ਦੀ ਉਹ ਪੇਰੋਲ ਤੇ ਸੀ, ਤੇ ਉਸ ਵੇਲੇ ਦੇ ਬੰਬੇ ਦੇ ਡੀਸੀ ਨਾਲੋਂ, ਡਿਪਟੀ ਕਮਿਸ਼ਨਰ ਨਾਲੋਂ, ਜਿਹੜਾ ਆਈਸੀਐਸ ਹੁੰਦਾ ਸੀਗਾ, ਉਹਦੇ ਨਾਲੋਂ ਵੱਧ ਉਹਨੂੰ ਪੈਸੇ ਮਿਲਦੇ ਸੀ ਪਰ ਮੰਥ ਬ੍ਰਿਟਿਸ਼ ਦੇ। ਔਨ ਰਿਕਾਰਡ ਆ, ਉਹ ਸਾਰੇ ਰਿਕਾਰਡ 'ਚ ਪਏ ਹਜੇ ਤੱਕ। ਤੇ ਪਰ ਆਪਦੇ ਆਪ ਨੂੰ ਵੀਰ ਸਾਵਰਕਰ, ਕਿਸੇ ਹੋਰ ਨੇ ਵੀਰ ਦਾ ਨਹੀਂ ਦਿੱਤਾ ਖਿਤਾਬ, ਉਹਨੇ ਆਪ ਹੀ ਲਿਆ। ਤੇ ਹੁਣ ਉਹਦੀ ਗਾਹਾਂ ਪਾਰਲੀਮੈਂਟ ਵਿੱਚ ਇਹੋ ਜਿਹੇ ਬੰਦੇ ਦੀ ਤੁਸੀਂ ਸਟੈਚੂ ਲਾਤਾ ਉਹਦਾ। ਉਹ ਬੀਜੇਪੀ ਜਾਣ ਕੇ ਸਾਰਾ ਕੁਝ ਕਹਿੰਦਾ ਜੀ, ਵੇਖੋ ਸਾਡੀ ਤਾਂ ਆਰਐਸਐਸ ਖੜੀ ਹੈ ਤੇ ਬੜਾ ਸਾਡਾ ਬੇਸ ਬੜਾ ਵੱਡਾ ਸੋਸ਼ਲ ਹੈ, ਕਲਚਰਲ ਆਰਗੇਨਾਈਜੇਸ਼ਨ ਖੜੀ ਹੈ, ਉਹਦੇ ਕਰਕੇ ਵੋਟਾਂ ਪੈ ਰਹੀਆਂ। ਕੋਈ ਨਹੀਂ, ਵੋਟਾਂ ਤਾਂ ਪੈ ਰਹੀਆਂ, ਇਲੈਕਸ਼ਨ ਕਮਿਸ਼ਨ ਤੇ ਤੁਸੀਂ ਕਬਜ਼ਾ ਕੀਤਾ। ਉਹ ਤਾਂ ਜਿਵੇਂ ਮਰਜ਼ੀ ਕਹੀ ਜਾਂਦੇ ਵੋਟ ਚੋਰੀ ਹੋ ਹੋ ਰਹੀ ਹੈ, ਕਬਜ਼ਾ ਤਾਂ ਇਸ ਕਰਕੇ ਜਿੱਤ ਰਹੇ ਹੋ। ਉਹ ਕੁਝ ਨਹੀਂ ਹੈ ਆਪਦੇ ਆਪਣੇ।
ਜਸਪਾਲ, ਹਾਂ ਜਸਪਾਲ ਜਸਪਾਲ ਜੀ, ਚੋਣਾਂ ਦੀ ਗੱਲ ਆ ਗਈ, ਤੁਸੀਂ ਚੋਣ ਕਮਿਸ਼ਨ ਦਾ ਜ਼ਿਕਰ ਕੀਤਾ, ਮਤਲਬ ਮਹਾਰਾ ਜਿਹੜੀ ਕਰਨਾਟਕਾ ਸਰਕਾਰ ਆ ਉਹਨੇ ਕਿਹਾ ਵੀ ਅਸੀਂ ਜਿਹੜੀਆਂ ਲੋਕਲ ਬਾਡੀਜ਼ ਨੇ ਉਹਨਾਂ ਦੀਆਂ ਚੋਣਾਂ ਜਿਹੜੀਆਂ ਬੈਲਟ ਪੇਪਰ ਤੇ ਕਰਾਵਾਂਗੇ, ਜਿਹੜਾ ਮਸ਼ੀਨਾਂ ਈਵੀ ਈਵੀਐਮ ਰਾਹੀਂ ਨਹੀਂ ਕਰਾਵਾਂਗੇ।
ਹਾਂਜੀ,
ਇਹ ਇੱਕ ਮੇਰੇ ਖਿਆਲ
ਬਹੁਤ ਬਹੁਤ ਵੱਡੀ ਚੰਗੀ ਸ਼ੁਰੂਆਤ ਹੈ, ਕੋਈ ਸ਼ੱਕ ਨਹੀਂ, ਬਹੁਤ ਵੱਡੀ ਸ਼ੁਰੂਆਤ ਹੈ। ਇਹ ਤਾਂ ਇਹ ਟੋਕਨ ਹੁੰਦੇ ਜਿਹਦੇ 'ਚ ਅੱਗੇ ਨੂੰ ਇਹ ਪਾਸੇ ਗੱਲ ਵਧਣ ਦਾ ਪੂਰਾ ਚਾਂਸ ਆ। ਸ਼ੁਰੂਆਤ ਕਰਨੀ ਸੀ ਕਿਸੇ ਨੇ, ਕਰਤੀ।
ਤੇ
ਆਫਟਰ ਆਲ ਕਾਂਗਰਸ ਸਰਕਾਰ ਨੇ ਕੀਤੀ, ਸ਼ੁਰੂਆਤ ਕਰਤੀ ਹੈ, ਓਪਨ ਕਰਤੀ ਹੈ ਸਾਰੀ ਸ਼ੁਰੂਆਤ। ਤੇ ਹੁਣ ਇਸ ਵਕਤ ਇਲੈਕਸ਼ਨ ਕਮਿਸ਼ਨ ਕੁਝ ਵੀ ਬਣਿਆ ਰਹੇ, ਵੋਟ ਚੋਰ ਦੇ ਲੈਵਲ ਤੇ ਗੱਲ ਕਲੀਅਰ ਹੋ ਗਈ ਹੈ, ਉਹਦਾ ਇਹ ਕੋਈ ਜਵਾਬ ਨਹੀਂ ਦੇ ਸਕੇ ਹਜੇ ਤੱਕ ਬੀਜੇਪੀ ਵੋਟ ਚੋਰ ਦਾ।
ਨਹੀਂ, ਉਹ ਤਾਂ ਚੋਣ ਕਮਿਸ਼ਨ ਨੇ ਵੀ ਨਹੀਂ ਦਿੱਤਾ ਜਵਾਬ ਤਾਂ।
ਆਹ ਚੋਣ ਕਮਿਸ਼ਨ ਨੇ ਨਹੀਂ ਦਿੱਤਾ ਸਾਰਾ ਕੁਝ ਇਸ ਕਰਕੇ। ਤੇ ਕੋਈ ਤੁਸੀਂ ਗੱਲ ਨਹੀਂ, ਹੁਣ ਨੋਟਿਸ ਕਾਂਗਰਸ ਨੂੰ ਇਸ਼ੂ ਕਰਤਾ ਪਵਨ ਖੇੜੇ ਨੂੰ, ਉਹ ਨੋਟਿਸ ਨਾਲ ਕੀ ਹੋਣ ਲੱਗਿਆ? ਹੁਣ ਕੌਣ ਨੂੰ ਨੋਟਿਸ ਤੋਂ ਇਲੈਕਸ਼ਨ ਕਮਿਸ਼ਨ ਦੇ ਤੋਂ ਡਰਦਾ? ਉਹ ਗਏ ਵੇਲੇ ਇੱਕ ਖਾਸ ਬਣਾਇਆ ਸੀ ਔਰਾ ਤੇ ਉਹ ਉੱਡ ਗਿਆ ਸਾਰਾ। ਤੇ ਇਸ ਕਰਕੇ ਹੁਣ ਜਿਹੜਾ ਇਹ ਜਿਹੜੇ ਕਰਨਾਟਕਾ ਗਵਰਨਮੈਂਟ ਨੇ ਲੋਕਲ ਬਾਡੀਜ਼ ਦਾ ਇਲੈਕਸ਼ਨ ਕਰਾਉਣੀ ਹੈ, ਬੈਲਟ ਪੇਪਰ ਨਾਲ ਕਰਾਉਣੀ ਹੈ, ਇਹ ਬਿਲਕੁਲ ਸਹੀ ਸ਼ੁਰੂਆਤ ਹੈ। ਤੇ ਇਹ ਹੁਣ ਇਹ ਇਹਦੇ ਚਾਂਸ ਹੈ ਵੀ ਇਹ ਸਾਰੇ ਹੋਰ ਥਾਵਾਂ ਤੇ ਵੀ ਜਾਏਗੀ। ਕਮ ਸੇ ਕਮ ਕਾਂਗਰਸ ਕੋਲੇ ਜਿੰਨੀਆਂ ਸਟੇਟਾਂ ਉੱਥੇ ਤਾਂ ਇਹ ਭੇਜ ਭੇਜਣਗੇ ਭੇਜਣਗੇ ਕਰਨਾਟਕਾ ਤੋਂ।
ਕੀ ਇਹਨੂੰ ਇਹਨੂੰ ਵਿਧਾਨ ਸਭਾ ਚੋਣਾਂ 'ਚ ਜਿਹੜਾ ਚੋਣ ਪਰਚੀ ਰਾਹੀਂ ਕਰਾਉਣ ਦੀ ਸ਼ੁਰੂਆਤ ਮੰਨਿਆ ਜਾ ਸਕਦਾ, ਭਾਵੇਂ ਕਿ ਲੋਕਲ ਬਾਡੀਜ਼ ਦੀ?
ਬਿਲਕੁਲ ਜੀ, ਬਿਲਕੁਲ ਸ਼ੁਰੂਆਤ ਹੋ ਗਿਆ, ਇਹ ਸਾਰਾ ਮੰਨਿਆ ਜਾ ਸਕਦਾ। ਤੇ ਇਹ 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 ਸ਼ੁਰੂਆਤ ਸਾਰੀ ਹੋਏਗੀ, ਹੋ ਗਈ ਹੈ ਜੀ ਹੁਣ ਇਹ ਕੀ ਉਹਦਾ ਅਨਾਉਂਸਮੈਂਟ ਹੋ ਗਈ ਹੈ ਤੇ ਸ਼ੁਰੂਆਤ ਹੋ ਗਈ ਹੈ। ਕਰਨਾਟਕਾ ਤੋਂ ਹੀ ਉਹ ਜਿਹੜੀ ਉੱਥੋਂ ਦੇ ਬੰਗਲੌਰ ਦੇ ਜਿਹੜੇ ਕੰਸਟੀਚੁਐਂਸੀ ਦਾ ਸਾਰਾ ਨਮੂਨਾ ਵੋਟ ਚੋਰੀ ਦਾ ਸਾਰਾ ਪੇਸ਼ ਕੀਤਾ ਗਿਆ ਦੇਸ਼ ਦੇ ਅੱਗੇ। ਤੇ ਹਾਲਾਤ ਐਂ ਬਦਲਣਗੇ ਤੇ ਬਦਲ ਰਹੇ ਹੈ। ਇਹਨਾਂ ਕੋਲੇ ਹੁਣ ਬੀਜੇਪੀ ਕੋਲ ਰੋਕਣ ਲਈ ਕਿਸੇ ਕਿਸਮ ਦੀ ਗੱਲਬਾਤ ਨਹੀਂ। ਤੁਸੀਂ ਹੁਣ ਪੰਜਾਬ ਦੇ ਲੈਵਲ ਤੇ ਦੇਖੋ, ਤੁਸੀਂ ਵਿਤਕਰਿਆਂ ਦੀ ਗੱਲਬਾਤ ਹੁੰਦੀ ਆ, ਆਏ ਆ ਤੇ ਉਹ ਆਪਣਾ ਸ਼ਿਵ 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 ਆਪਣਾ ਇਹ ਜਿਹੜੇ Shivraj ਚੌਹਾਨ ਆਇਆ, ਸ਼ਿਵਰਾਜ ਚੌਹਾਨ ਨੇ ਹੁਣ ਸਭ ਆ ਟੀਮਾਂ ਆਈਆਂ, ਟੀਮਾਂ ਠੀਕ ਗੱਲ ਗੱਲ ਕਰ ਰਹੀਆਂ।
ਹਾਂਜੀ, Shivraj ਚੌਹਾਨ ਆਏ ਉਹਨਾਂ ਦੇ, ਤੇ ਦੋ ਕੇਂਦਰੀ ਟੀਮਾਂ ਵੀ ਪੰਜਾਬ 'ਚ ਚੱਲ ਰਹੀਆਂ।
Shivraj ਚੌਹਾਨ ਦਾ ਤੁਸੀਂ ਦੇਖੋ ਵੀ ਉਹਨੇ ਆ ਕੇ ਐਵੇਂ ਟਵੀਟ ਪਾ ਛੱਡਿਆ ਜੀ, ਉਹ ਪੋਲੀਟਿਕਸ ਕਰਦਾ ਵੀ ਇਹ ਜਦੋਂ ਜੀ ਬਾਦਲ ਤੇ ਉਹਦੇ ਵੇਲੇ ਬੜਾ ਚੰਗਾ ਸੀ ਕੰਮ, ਆਪਣੇ ਵਾਜਪਾਈ ਵੇਲੇ, ਉਹ ਵੀ ਵਾਜਪਾਈ ਦੇ ਬਾਦਲ ਵੇਲੇ ਕਿ ਐਡੇ ਫੜ ਹੀ ਨਹੀਂ ਆਏ ਸਾਰੇ ਕੁਛ। ਜੇ ਕਿਤੇ ਬਾਦਲ ਦੀ ਪਹਿਲੀ ਸਰਕਾਰ ਵੇਲੇ ਆ ਜਾਂਦੇ, ਬਾਦਲ ਦੀ ਦੂਜੀ ਸਰਕਾਰ ਬਾਰਾਂ ਵਾਲੀ ਬਣਨੀ ਨਹੀਂ ਸੀ। ਉਹ ਤਾਂ ਕਿਤੇ ਪਹਿਲਾਂ ਪੰਜੇ ਸਾਲ ਚ ਉਦੋਂ ਫਲੱਡ ਨਹੀਂ ਆਏ, ਫਲੱਡ ਤਾਂ ਉਦੋਂ ਬਾਅਦ ਆਏ ਸਾਰਾ ਕੁਛ। ਤੇ ਤੁਹਾਡੇ ਨੇਚਰ ਤੁਹਾਨੂੰ ਫਾਇਦਾ ਕਰ ਗਈ ਸਾਰੀ ਗੱਲ ਦਾ, ਕੋਈ ਬੰਦੋਬਸਤ ਨਹੀਂ ਸੀ ਇਹਨਾਂ ਕੋਲੇ, ਸਾਰਾ ਕੁਛ ਇਸੇ ਕਿਸਮ ਦਾ ਚੱਲਦਾ ਸੀਗਾ। ਤੇ ਉਹ ਹੁਣ ਵਾਲੀ ਸਰਕਾਰ ਵੀ ਆ ਕੇ ਕਲੀਅਰ ਹੋ ਗਈ ਹੈ। ਤੇ ਇਹ ਬਿਲਕੁਲ ਇਸ ਕਰਕੇ ਇਹ ਐਵੇਂ ਐਵੇਂ ਅਨਾਉਂਸ ਕਰਨਾ ਚਾਹੀਦਾ ਸੀ ਇਸ ਨੂੰ, ਕੇਂਦਰ ਦੇ ਜਿਹੜਾ ਐਗਰੀਕਲਚਰ ਮਿਨਿਸਟਰ ਹੈ, ਕੁਛ ਆ ਕੇ ਅਨਾਉਂਸ ਕਰਦਾ ਵੀ ਅਸੀਂ ਇਨੀਸ਼ੀਅਲ ਇੰਨਾ ਅਮਾਉਂਟ ਅਨਾਉਂਸ ਕੀਤੀ ਹੈ।
ਉਹ ਤਾਂ
ਜਿੱਥੇ ਵੀ ਸੈਂਟਰ ਦੇ ਪੀਐਮ ਜਾਵੇ, ਕੋਈ ਵੱਡਾ ਮਿਨਿਸਟਰ ਜਾਵੇ, ਐਗਰੀਕਲਚਰ ਮਿਨਿਸਟਰ, ਉਹ ਜਾ ਕੇ ਇੱਕ ਅਨਾਉਂਸਮੈਂਟ ਕਰਦੇ ਆ ਪਹਿਲਾਂ ਵੀ ਅਸੀਂ ਇੰਨਾ ਫੌਰੀ ਰਾਹਤ ਦਿੰਨੇ ਆ। ਕੋਈ ਗੱਲ ਨਹੀਂ ਕੀਤੀ ਇੱਥੇ ਆ ਕੇ ਪੰਜਾਬ ਦੇ ਵਿੱਚ ਆ ਕੇ ਉਹ ਕਹਿੰਦਾ ਵੀ ਆ ਕੇ ਚਾਰ ਪੇਜ, ਚਾਰ ਪੈਰਿਆਂ ਦਾ ਉਹਦਾ ਟਵੀਟ ਹੈ, ਤਿੰਨ ਪੈਰਿਆਂ ਦੇ ਵਿੱਚ ਉਹ ਸਾਰੀ ਗੱਲ ਡਿਟੇਲ ਹੀ ਕਰਦਾ ਵੀ ਕਿੰਨਾ ਜ਼ਿਆਦਾ ਨੁਕਸਾਨ ਹੋਇਆ, ਤੇ ਫਿਰ ਤੁਸੀਂ ਕੋਈ ਗੱਲ ਹੀ ਨਹੀਂ ਕਰਦੇ, ਪੈਸੇ ਨਹੀਂ ਦੱਸਦੇ। ਤੇ ਤੁਹਾਡੇ ਕੋਲ ਨਾਲ ਦੀ ਨਾਲ ਐਸਟੀਮੇਟ ਲੱਗ ਜਾਂਦਾ, ਤੁਹਾਨੂੰ ਇੰਨਾ ਹੀ ਹੈ ਵੀ ਚਾਰ ਲੱਖ, ਸਾਢੇ ਚਾਰ ਲੱਖ, ਪੰਜ ਲੱਖ ਦੇ ਨੇੜੇ ਤੇੜੇ ਤੋਂ ਏਕੜ, ਉਹ ਏਕੜ ਹੈ ਜਿਹੜੇ ਉਹ ਤਾਂ ਖੜੀ ਚ ਝੋਨੇ ਦੀ ਫਸਲ ਤਬਾਹ ਹੋ ਗਈ। ਤੁਸੀਂ ਐਗਰੀਕਲਚਰ ਸਾਈਡ ਤੇ ਕਹਿ ਦਿਓ ਵੀ ਇਹ ਇੰਨੇ ਦੀ ਬਣਦੀ ਸੀ, ਇੰਨਾ ਇਹ ਮੋਟੇ ਉਹਦੇ ਤੁਹਾਨੂੰ ਦੱਸ ਦੇਣਗੇ ਸਾਰਾ ਵੀ ਇੰਨੇ ਪੈਸੇ ਬਣਦੇ, ਉਸ ਹਿਸਾਬ ਨਾਲ ਓਨੇ ਕੁ ਤਾਂ ਕਰੋ। ਉਹ ਬਿਲਕੁਲ ਨਹੀਂ ਹੈ ਕੋਈ ਇਹ ਡਿਸਕ ਇੰਨਾ ਵਿਤਕਰਾ ਹੈ, ਵਿਤਕਰਾ ਜਿਹੜਾ ਹੈ ਪੰਜਾਬ ਨਾਲ ਉਹ ਹੈਗਾ ਹੀ ਹੈਗਾ, ਇਹ ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਤੁਸੀਂ ਇਹ ਦੇਖੋ ਵੀ B M B M B Bhakra management board ਹੈ, ਉਹਦੇ ਚੇਅਰਮੈਨ ਨੇ ਹੁਣ ਪ੍ਰੈਸ ਕਾਨਫਰੰਸ ਸੀ ਕਿ ਇੱਥੇ ਚੰਡੀਗੜ੍ਹ 'ਚ ਚੇਅਰਮੈਨ ਹੈ, ਉਹਨੂੰ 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 ਉਹਨੇ ਪਹਿਲਾਂ ਕਿਉਂ ਨਹੀਂ ਕੀਤੀ ਪ੍ਰੈਸ ਕਾਨਫਰੰਸ, ਹੁਣ ਕੀਤੀ ਹੈ?
ਹਾਂਜੀ, ਇੱਕ ਦਿਨ ਪਹਿਲਾਂ ਹੀ ਕੀਤੀ।
ਉਹਨੂੰ ਚਾਹੀਦਾ ਸੀ ਵੀ ਉਹ ਨਾਲ ਦੀ ਨਾਲ ਫਿਗਰਾਂ ਅਨਾਉਂਸ ਕਰੇ। ਅਪ੍ਰੈਲ 'ਚ ਕਿਉਂ ਨਹੀਂ ਦਿੱਤੀ ਜਿਹੜੀ ਫਿਗਰ ਹੁਣ ਦੇ ਰਿਹਾ? ਅਪ੍ਰੈਲ ਵੇਲੇ ਮੌਨਸੂਨ ਪ੍ਰੋਗਰਾਮ ਹੈ ਜਿਹੜਾ ਜਾਂ ਵੈਦਰ ਦੀ ਫੋਰਕਾਸਟ ਆ, ਉਹ ਆ ਗਈ ਸੀਗੀ ਵੀ ਐਤਕੀ ਕਿੰਨਾ ਬਾਰਿਸ਼ ਹੋਣੀ ਹੈ, ਤੇ ਨਹੀਂ ਛੱਡਿਆ ਪਾਣੀ। ਬਹੁਤੇ ਹੁਣ ਸਾਡੇ ਬਹੁਤੇ ਇਹੀ ਕਹਿ ਰਹੇ ਆ ਪੰਜਾਬ ਵਾਲੇ ਵੀ ਇਹ ਸਾਡੀ ਬਾਂਹ ਮਰੋੜਨੀ ਸੀ ਤੇ ਇਹਨਾਂ ਨੇ ਸਾਨੂੰ ਜਾਣ ਕੇ ਸਾਡੇ ਸਾਡੇ ਨੁਕਸਾਨ ਕਰਨਾ ਸੀ ਵੀ ਉਹ ਮੌਕੇ ਤੇ ਛੱਡਾਂਗੇ। ਉਦੋਂ ਛੱਡ ਦਿੰਦੇ, ਪਾਣੀ ਖਾਲੀ ਕਰਨੇ ਚਾਹੀਦੇ ਸੀ। ਅੰਦਾਜ਼ਾ ਤਾਂ ਲੱਗ ਜਾਂਦਾ ਸੀ ਵੀ ਇਸ ਰੇਟ ਤੇ ਪਾਣੀ ਦਾ ਇਨਫਲੋ ਹੁੰਦਾ ਡੈਮ ਡੈਮਾਂ ਦੇ ਵਿੱਚ, ਤੇ ਐਤਕੀ ਜ਼ਿਆਦਾ ਆਉਣਾ ਤਾਂ ਕੁਝ ਵੱਧ ਕੇ ਆਊ ਪੰਜ ਪਰਸੈਂਟ ਦਸ ਪਰਸੈਂਟ, ਤੇ ਅਸੀਂ ਉਸ ਹਿਸਾਬ ਨਾਲ ਖਾਲੀ ਕਰੀਏ।
ਨਹੀਂ ਕੀਤਾ ਇਹਨਾਂ ਨੇ।
ਐਰਕੀ ਤਾਂ ਵੀਹ ਪਰਸੈਂਟ ਪਾਣੀ ਪਿੱਛੋਂ ਹੀ ਜ਼ਿਆਦਾ ਆ ਗਿਆ ਪਹਾੜਾਂ ਤੋਂ।
ਪਿੱਛੋਂ ਤਾਂ ਪਹਿਲਾਂ ਅੰਦਾਜ਼ਾ ਹੋ ਜਾਏ ਤਾਂ ਤੁਹਾਨੂੰ ਵੀਹ ਦਾ ਨਹੀਂ ਹੁੰਦਾ, ਤੁਹਾਨੂੰ ਦਸ ਪਰਸੈਂਟ ਦੇ ਹਿਸਾਬ ਨਾਲ ਤਾਂ ਛੱਡ ਦੇ ਨਾ ਪਾਣੀ। ਦਸ ਪਰਸੈਂਟ ਤਾਂ ਚਲੋ ਅਨਐਕਸਪੈਕਟਡ ਜ਼ਿਆਦਾ ਹੋ ਗਿਆ ਮੰਨ ਲਈਏ, ਚਲੋ ਤੁਹਾਡੇ ਕਈ ਵਾਰੀ ਕੈਲਕੂਲੇਸ਼ਨ ਘੱਟ ਰਹਿ ਜਾਂਦੀ ਹੈ, ਪਰ ਕੁਝ ਵੀ ਨਹੀਂ ਕੀਤਾ ਤੁਸੀਂ, ਛੱਡਿਆ ਹੀ ਨਹੀਂ। ਜਦੋਂ ਭਰ ਗਏ, ਪਰ ਵੇਖੋ ਇਹ ਜਿਹੜੇ ਬੰਨ ਹੈ, ਇਹ ਬੰਨ ਜਿਹੜਾ ਖਾਸ ਕਰਕੇ ਪੌਂਗ ਡੈਮ ਤੇ ਇਹ ਜਿਹੜਾ ਇਹਦੇ ਤੇ ਕੰਟਰੋਲ ਇਹਨਾਂ ਦਾ, ਭਾਖੜਾ ਤੇ ਇਹਨਾਂ ਦੇ ਕੰਟਰੋਲ ਹੈ ਤੇ ਮਾਧੋਪੁਰ ਇਹਨਾਂ ਦੇ ਕੰਟਰੋਲ 'ਚ ਹੈ। ਉਹ ਵੀ ਤੁਸੀਂ ਇਹ ਮਾਧੋਪੁਰ ਤਾਂ ਟੁੱਟ ਹੀ ਗਿਆ ਤੁਹਾਡਾ, ਤੇ ਤੁਸੀਂ ਇਹ ਸਾਰੇ ਦੇ ਸਾਰੇ ਦੇ ਵਿੱਚੋਂ ਪਾਣੀ ਜਦੋਂ ਛੱਡਣਾ ਹੈ, ਪਹਿਲਾਂ ਛੱਡੋ ਮਾਧੋਪੁਰ ਨਾਲ। ਤੁਸੀਂ ਡੇਢ ਸੌ ਸਾਲ ਬਾਅਦ ਉਹਦੇ ਤਿੰਨ ਫਲੱਡ ਗੇਟਸ ਟੁੱਟ ਗਏ। ਤੁਸੀਂ ਤੁਹਾਨੂੰ ਪਤਾ ਨਹੀਂ ਲੱਗਿਆ ਵੀ ਤੁਸੀਂ ਫਲੱਡ ਗੇਟਸ ਤੇ ਫਿਰ ਪਾਕਿਸਤਾਨ ਨੂੰ ਇਨਫੋਰਮੇਸ਼ਨ ਡਿਪਲੋਮੈਟਿਕ ਤਰੀਕੇ ਨਾਲ ਤੁਸੀਂ ਬੜੀ ਲੇਟ ਭੇਜੀ, ਜਦੋਂ ਤੁਹਾਨੂੰ ਪਤਾ ਲੱਗ ਗਿਆ ਵੀ ਟੁੱਟ ਗਿਆ ਤਿੰਨ, ਵੀ ਰੌਲਾ ਨਾ ਪੈ ਜੇ ਵੀ ਜਾਣ ਕੇ ਤੋੜ ਤੇ ਆਏ ਨਾ ਕਹਿ ਦੇਣ, ਤੇ ਪਹਿਲਾਂ ਤੁਸੀਂ ਕਹਿ ਤਾ ਫਲੋ ਜ਼ਿਆਦੇ ਹੋ ਗਿਆ। ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਵੀ ਹੁਣ ਵੀ ਸਾਰੀ ਤੁਸੀਂ ਉਹਦੇ ਨਾਲ ਸ਼ੇਅਰ ਕਰਦੇ ਹੀ ਹੋ, ਪਾਕਿਸਤਾਨ ਨਾਲ ਕਰ ਰਹੇ ਹੋ ਲਗਾਤਾਰ, ਇੰਡੀਆ ਡਿਪਲੋਮੈਟਿਕ ਚੈਨਲ ਦੇ ਰਾਹੀਂ ਸ਼ੇਅਰ ਕਰ ਰਹੇ ਆ ਪਾਣੀ ਦੇ ਫਲੋ ਨੂੰ ਸਾਰੇ ਨੂੰ, ਤੇ ਤੁਸੀਂ ਪਹਿਲਾਂ ਵੀ ਸ਼ੇਅਰ ਕਰੋ। ਉਹ ਉਹਨਾਂ ਦੇ ਵੱਲੋਂ ਤਾਂ ਅਕਿਊਜ਼ ਕੀਤਾ ਜਾ ਰਿਹਾ ਵੀ ਡੈਮ ਸਾਡੇ ਕੋਲੇ ਹੈ ਨਹੀਂ, ਡੈਮ ਇੰਡੀਆ ਦੇ ਕੰਟਰੋਲ 'ਚ ਆ ਸਾਰੇ। ਉਹੀ ਪੰਜਾਬ ਰੌਲਾ ਪਾ ਰਿਹਾ ਵੀ ਪੰਜਾਬ ਦੇ ਸਾਰੇ ਡੈਮ ਹੈ ਜਿਹੜੇ ਸੈਂਟਰ ਦੇ ਕੰਟਰੋਲ 'ਚ ਹੈ। ਹਾਂ, ਤੇ ਉਹ ਇਸ ਕਰਕੇ ਸਾਡੇ ਡੈਮ ਜਿਹੜੇ ਸੈਂਟਰ ਦੇ ਕੰਟਰੋਲ 'ਚ ਹੋਣ ਕਰਕੇ ਬਹੁਤ ਜ਼ਿਆਦਾ ਨੁਕਸਾਨ ਸਾਡੇ ਹੁੰਦਾ। ਸਾਡੀ ਕੋਈ ਸੇ ਨਹੀਂ, ਜਿਹੜਾ ਅਫੈਕਟਡ ਏਰੀਏ ਦੀ ਕੋਈ ਸੇ ਨਹੀਂ। ਇਹ ਇਹ
ਜਿਹੜੇ ਜਿਹੜੇ ਮਾਧੋਪੁਰ 'ਚ ਮਾਧੋਪੁਰ 'ਚ ਤਿੰਨ ਫਲੱਡ ਗੇਟ ਰੁੜ ਗਏ ਆ, ਉਹਦੇ ਲਈ ਜ਼ਿੰਮੇਵਾਰੀ ਤਾਂ ਕੇਂਦਰ ਦੀ ਬਣਦੀ ਕਿਉਂਕਿ ਡੈਮ ਉਹਦੇ ਕੋਲ ਨੇ।
ਡੈਮ ਉਹਦੇ ਕੋਲ ਨਾ, ਬੀਬੀਐਮ ਦੀ ਵੀ ਇਹ ਜੋ ਉਹਨਾਂ ਕੋਲ ਚੇਅਰਮੈਨ ਤਾਂ ਉਹਨਾਂ ਦਾ ਅਪਾਇੰਟਡ ਹੈਗਾ। ਵੇਖੋ ਬੜੀ ਹੈਰਾਨੀ ਵਾਲੀ ਗੱਲ ਹੈ, ਭਾਖੜਾ ਤੇ ਜਿਹੜੇ ਇਹ ਇਹ ਸਾਰੇ ਪੌਂਗ ਡੈਮ ਚ ਆ, ਦੋਨਾਂ ਚੋਂ ਇਹ ਪੌਂਗ ਡੈਮ ਬਿਆਸ ਤੇ ਹੈ, ਭਾਖੜਾ ਹੈਗਾ ਸਤਲੁਜ ਤੇ। ਇਹਨਾਂ ਦੋਨਾਂ ਦਾ ਦੋਨਾਂ ਦਾ ਜਿਹੜਾ ਪਾਣੀ ਹੈ ਉਹ ਵੀਹ ਹਜ਼ਾਰ ਕਿਊਸਿਕ ਜਾਂਦਾ ਰਾਜਸਥਾਨ ਕਨਾਲ 'ਚ ਤੇ ਅੱਠ ਤੋਂ ਦਸ ਹਜ਼ਾਰ ਕਿਊਸਿਕ ਜਾ ਰਿਹਾ ਹੈਗਾ ਹਰਿਆਣਾ ਦੀ ਭਾਖੜਾ ਭਾਖੜਾ ਜਿਹੜਾ ਨੈਟਵਰਕ ਹੈ ਉਹਦੇ ਜਾ ਰਿਹਾ। ਦੋਨੋਂ ਪਾਸੇ ਹਰਿਆਣਾ ਦੇ ਲਈ ਇਹ ਦੋਨਾਂ ਡੈਮਾਂ ਚੋਂ ਜਾ ਰਿਹਾ ਸਾਰਾ ਪਾਣੀ ਹਰਿਆਣਾ ਤੇ ਰਾਜਸਥਾਨ ਲਈ। ਪੰਜਾਬ ਨੂੰ ਤਾਂ ਇਹ ਸਾਰੇ ਚੋਂ ਹੀ ਇੱਕ ਡੇਢ ਹਜ਼ਾਰ ਡੇਢ ਹਜ਼ਾਰ ਨੈਟਵਰਕ ਚੋਂ ਪਾਣੀ ਮਿਲਦਾ ਕਿਊਸਿਕ, ਇਹਨਾਂ ਨੂੰ ਤਾਂ ਮਿਲਦਾ ਹੀ ਨਹੀਂਗਾ। ਇਹਨਾਂ ਦੇ ਹੋਰ ਜਿਹੜੇ ਨੈਟਵਰਕ ਆ, ਜਿਵੇਂ ਸਰਹੰਦ ਕਨਾਲ ਚੋਂ ਲੈ ਲਿਆ, ਇਧਰੋਂ ਲੈ ਲਿਆ, ਇਧਰੋਂ ਲੈ ਲਿਆ, ਐ ਇਹਨਾਂ ਕੋਲ ਪਾਣੀ ਆ ਰਿਹਾ। ਡੈਮ ਦੇ ਕੰਟਰੋਲ ਉਹ ਸਾਰੇ ਕਰ ਲਏ ਆ, ਇਵੇਂ ਉਹਨਾਂ ਨੇ ਬਿਜਲੀ ਦੇ ਹਿੱਸੇ ਮੁਤਾਬਕ ਕੰਟਰੋਲ ਕਰ ਲਈ ਆ।
ਇਹ ਤਾਂ ਕਮਾਲ ਹੀ ਆ। ਸਿੱਧਾ ਜਿਹੜਾ ਮਸਲਾ ਹੈ ਸਾਡਾ, ਇਹ ਇਹ ਸਾਡੀ ਪੋਲੀਟੀਕਲ ਕਲਾਸ ਹੈ ਪੰਜਾਬ ਦੀ, ਉਠਾਉਂਦੀ ਨਹੀਂ ਵੀ ਅਫੈਕਟਡ ਅਸੀਂ ਹੁੰਨੇ ਆ। ਸਾਡੇ ਸਤਾਰਾਂ ਸੌ ਅਠਾਰਾਂ ਸੌ ਪਿੰਡ ਤਬਾਹ ਹੋ ਗਏ, ਫਸਲ ਪੰਜ ਚਾਰ ਪੰਜ ਹਜ਼ਾਰ ਏਕੜ ਤਬਾਹ, ਪੰਜ ਲੱਖ ਏਕੜ ਤਬਾਹ ਹੋ ਗਈ ਹੈ ਤੇ ਪਸ਼ੂਆਂ ਪਸ਼ੂ ਵੀ ਸਾਡੇ ਤਿੰਨ ਲੱਖ ਚਾਰ ਲੱਖ ਦੇ ਨੇੜੇ ਤੇੜੇ ਉਹ ਪੈਰਿਸ਼ ਹੋ ਗਏ, ਖਤਮ ਹੋ ਗਏ ਆ ਤੇ ਘਰ ਢਹਿ ਗਏ ਸਾਰਾ ਕੁਛ। ਇਹ ਸਾਰੇ ਦਾ ਜਿਹੜਾ ਜ਼ਿੰਮੇਵਾਰ ਆ ਉਹ ਕੌਣ ਹੈ? ਕੰਪਨਸੇਸ਼ਨ ਪਾਣੀ ਦਾ ਤੁਸੀਂ ਲਈ ਜਾਂਦੇ ਹੋ ਰੈਗੂਲਰਲੀ ਸਾਰਾ ਸਾਲ। ਇਸ ਕਰਕੇ ਸਾਡੀ ਪੋਲੀਟੀਕਲ ਕਲਾਸ ਨੂੰ ਇਹ ਮਸਲਾ ਉਠਾਉਣਾ ਚਾਹੀਦਾ। ਇਹ ਨਹੀਂ ਉਠਾਉਂਦੇ ਕਿਉਂਕਿ ਇਹ ਸਾਰੇ ਹੀ ਸਾਰੇ ਬਸ ਰਾਜ ਕਰਨ ਜਾਣਦੇ ਆ ਤੇ ਥੋੜਾ ਜਿਹਾ ਇਹਨਾਂ ਕੋਲੇ ਮੌਕਾ ਆ ਜੇ ਤੇ ਉਦੋਂ ਰੀਅਲ ਸਟੇਟ ਚੋਂ ਪੈਸੇ ਬਣਾ ਲਓ, ਇੱਧਰੋਂ ਬਣਾ ਲਓ, ਇੱਧਰੋਂ ਬਣਾ ਲਓ, ਬਸ ਪੈਸੇ ਬਣਾ ਕੇ ਪਰੇ ਹੁੰਦੇ ਇਹਨਾਂ ਦੇ। ਸਾਰਾ ਕੰਮ ਹੀ ਇਹ ਹੈ। ਸਾਰੇ ਹੁਣ ਕਾਂਗਰਸ ਵਾਲੇ ਬੰਦਿਆਂ ਨੂੰ ਚਾਹੀਦਾ ਸੀ ਵੀ ਉਹ ਆਲ ਪਾਰਟੀ ਮੀਟਿੰਗ ਕਹਿੰਦੇ ਵੀ ਕਿਸੇ ਨੇ ਬਿਆਨ ਨਹੀਂ ਦਿੱਤਾ ਲੀਡਰ ਨੇ, ਕਾਂਗਰਸ ਦੇ ਨੇ, ਬੀਜੇਪੀ ਨੇ, ਵੀ ਆਲ ਪਾਰਟੀ ਮੀਟਿੰਗ ਬੁਲਾਵੇ ਪੰਜਾਬ, ਚੀਫ ਮਿਨਿਸਟਰ ਬੁਲਾਵੇ ਮੀਟਿੰਗ, ਇਹਦੇ ਤੇ ਦੱਸੇ ਸਾਨੂੰ ਕੀ ਹੈ, ਕੀ ਸਿਚੁਏਸ਼ਨ ਹੈ। ਇਹ ਤਾਂ ਆਪੋਜੀਸ਼ਨ ਨੇ ਕਹਿਣਾ ਹੁੰਦਾ, ਨਹੀਂ ਕਿਹਾ ਕਿਸੇ ਨੇ। ਨਾ ਉਹ ਨਾ ਉਹਨਾਂ ਨੇ ਕਿਹਾ,
ਚੀਫ ਮਿਨਿਸਟਰ ਤਾਂ ਚੀਫ ਮਿਨਿਸਟਰ ਤਾਂ ਭਗਵੰਤ ਮਾਨ ਬਿਮਾਰ ਹੋ ਗਏ, ਉਹ ਤਾਂ ਆਪਣੇ ਫੋਰਟਿਸ ਦਾਖਲ ਹੋ ਗਏ, ਉਹਨਾਂ ਨੇ ਕਹਿੰਦੇ ਸਿਹਤ ਠੀਕ ਨਹੀਂ।
ਪਤਾ ਨਹੀਂ ਇਹ ਸਾਰੇ ਪੋਲੀਟੀਕਲ ਬਿਮਾਰੀ ਹੈ ਕਿ ਸਹੀ ਬਿਮਾਰੀ ਹੈ, ਇਹ ਤਾਂ ਪਤਾ ਨਹੀਂ। ਪਹਿਲੀ ਗੱਲ ਤਾਂ ਇਹ ਹੀ ਬਾਰਾਂ ਬਾਰਾਂ ਜਿਹੜਾ ਅਗਸਤ ਸੀ ਉਦੋਂ ਦੀ ਮੀਟਿੰਗ ਹੋਈ ਵੀ ਹੈ ਕੈਬਨਿਟ ਦੀ, ਪੰਦਰਾਂ ਦੀ ਰੱਖੀ ਸੀ, ਉਹ ਪਤਾ ਨਹੀਂ ਅੱਗੇ ਪਿੱਛੇ ਪਾਤੀ। ਉਹ ਜਦੋਂ ਉਹ ਵੀ ਪੰਦਰਾਂ ਦੀ ਰੱਖੀ ਸੀ ਕਿ ਲੈਂਡ ਪੂਲਿੰਗ ਨੂੰ ਕੈਂਸਲ ਕਰਨ ਲਈ ਸਾਰਾ ਕੁਝ। ਉਹ ਜੋ ਲੋਕਾਂ ਨੇ ਜਦੋਂ ਰੌਲਾ ਪਾਇਆ ਵੀ ਅਸੀਂ ਨਹੀਂ ਮੰਨਦੇ, ਸਾਰਾ ਲੈਂਡ ਪੂਲਿੰਗ ਥਰੂ ਕੈਬਨਿਟ ਆਵੇ ਕੈਂਸਲ, ਉਹਨਾਂ ਨੇ ਉਦੋਂ ਮਸਲਾ ਹੀ ਨਹੀਂ ਉਠਾਇਆ ਵੀ ਭਾਈ ਪਾਣੀ ਤਾਂ ਕਿਤੇ ਆ ਗਿਆ ਸੀ ਉਦੋਂ ਵੀ ਕਈ ਥਾਵਾਂ ਤੇ, ਉਠਾਇਆ ਹੀ ਨਹੀਂ ਮਸਲਾ। ਤੇ ਉਹ ਇਸ ਕਰਕੇ ਇਸ ਕਰਕੇ ਹੁਣ ਤੁਸੀਂ ਦੇਖੋ ਵੀ ਬਾਰਡਰ ਦੀ ਬਾਰਵਰਡ ਲਾਈਨ ਹੈ ਜਿਹੜੀ ਜਿਹੜੀ ਤਾਰਾਂ ਲੱਗੀਆਂ, ਉਹੀ ਉਹਨਾਂ ਨੇ ਤੀਹ ਤੀਹ ਕਿਲੋਮੀਟਰ ਦੇ ਨੇੜੇ ਤੇ ਤਾਂ ਉਹੀ ਉਖੜ ਗਈ ਸਾਰੀ, ਉਖਾੜਤੀ ਉਹਨਾਂ ਨੇ। ਪਾਣੀ ਆਪਦੇ ਆਪ ਨੂੰ, ਕੁਦਰਤ ਆਪਦੇ ਆਪ ਨੂੰ ਸਿੱਧਾ ਕਰ ਰਹੀ ਹੈ, ਜੀਓਗ੍ਰਾਫੀ ਜੀਓਗ੍ਰਾਫੀ ਸਿੱਧਾ ਕਰ ਰਹੀ ਹੈ ਇਹਨਾਂ ਦੀ ਜੀਓ ਪੋਲਿਟਿਕਸ ਨੂੰ। ਇਹ ਜੀਓ ਪੋਲਿਟਿਕਸ ਨੂੰ ਇਹ ਤੁਹਾਨੂੰ ਦੋਨੋਂ ਕੰਟਰੀ ਨਹੀਂ ਠੀਕ ਕਰ ਰਹੇ। ਉਹ ਉਹ ਪਾਕਿਸਤਾਨ ਵਾਲਿਆਂ ਨੂੰ ਵੀ ਲੋੜ ਹੈ ਵੀ ਇਹ ਲੜਾਈ ਬਣਾ ਕੇ ਰੱਖੀ ਇੰਡੀਆ ਨਾਲ, ਤੇ ਇੰਡੀਆ ਵਾਲਿਆਂ ਨੂੰ ਵੀ ਲੋੜ ਹੈ। ਤੇ ਉਹਦੇ ਚ ਪਿਸ ਰਿਹਾ ਕੌਣ? ਪੰਜਾਬ, ਪੰਜਾਬ ਦਾ, ਪੰਜਾਬ ਦੇ ਬਾਰਡਰ ਦੇ ਇਲਾਕੇ ਤੋਂ। ਇਹ ਸਾਰਾ ਕੁਛ ਸਾਡੇ ਸਿਰਾਂ ਉੱਤੇ, ਪੰਜਾਬੀਆਂ ਦੇ ਸਿਰਾਂ ਉੱਤੇ ਇਹ ਪੋਲਿਟਿਕਸ ਖੇਡਦੇ ਆ, ਇੰਟਰਨੈਸ਼ਨਲ ਪੋਲਿਟਿਕਸ ਸਾਰੀ ਸਾਰੀ ਖੇਡੀ ਇਹਨਾਂ ਦੇ ਸਿਰਾਂ ਤੇ ਜਾ ਰਹੀ ਹੈ। ਇਸੇ ਕਰਕੇ ਪੰਜਾਬ ਨੂੰ ਮਿਨਿਸਟਰ ਆਇਆ ਹੋਵੇ ਕੋਈ ਪੈਸੇ ਨਾ ਅਨਾਉਂਸ ਕਰਕੇ ਜਾਵੇ, ਸੈਂਟਰ ਦਾ ਰਿਪਰੈਜ਼ੈਂਟੇਟਿਵ ਆਇਆ ਇਸ ਕਰਕੇ ਸਾਰਾ ਕੁਝ ਇਹ ਇੱਕ ਤਰ੍ਹਾਂ ਦਾ ਵਿਰੋਧੀ ਗੱਲਬਾਤ ਹੈ। ਤੇ ਸਾਡੀਆਂ ਵਿਰੋਧੀਆਂ ਪਾਰਟੀ ਇਹ ਹੈ ਵੀ ਉਹ ਸਾਰੇ ਬੰਦੇ ਹੇਰਾ ਫੇਰੀ 'ਚ ਫਸੇ ਪਏ ਆ, ਸਾਰੇ ਬੰਦੇ ਈਡੀ ਤੋਂ ਡਰਦੇ ਆ ਸੈਂਟਰ ਦੇ ਚੋਂ, ਤੇ ਸੈਂਟਰ ਦੀ ਕੋਈ ਗੱਲ ਹੀ ਨਹੀਂ ਕਰਦੇ, ਸੈਂਟਰ ਵਿਰੁੱਧ ਬੋਲਦੇ ਨਹੀਂ। ਉਹ ਇਹ ਇਹ ਸਾਡੀ ਪੋਲੀਟੀਕਲ ਕਲਾਸ ਹੈ ਜਿਹੜੀ ਕਿ ਨਾ, ਤੇ ਇਹਦਾ ਸਭ ਤੋਂ ਜ਼ਿਆਦਾ ਇਹ ਨੱਬੇ ਤੋਂ ਜਿਹੜੇ ਸਾਡੀ ਪੋਲੀਟੀਕਲ ਕਲਾਸ ਹੈ, ਇਹਦੇ 'ਚ ਦਮ ਨਹੀਂ ਹੈ। ਬਾਦਲ ਵੀ, ਬਾਦਲ ਤਾਂ ਸਿੱਧਾ ਹੀ ਜੁੜ ਗਿਆ ਸੀ ਇਹਨਾਂ ਨਾਲ, ਉਹਦੇ ਦਮ ਹੀ ਹੈ ਨਹੀਂ ਸੀ। ਉਹ ਤੋਂ ਪਿੱਛੋਂ ਕਾਂਗਰਸ ਆ ਗਈ ਤੇ ਆ ਬੀਜੇਪੀ ਆ ਗਈ ਸਾਰੀ, ਇਹਨਾਂ 'ਚ ਕਿਹੜਾ ਦਮ ਹੈ? ਸੋ ਇਹ ਹਾਲਤ ਸਾਡੀ ਬੜੀ ਮਾੜੀ ਹਾਲਤ ਹੈ ਪੰਜਾਬ ਦੀ, ਤੇ ਕੋਈ ਬਾਲੀ। ਇਸੇ ਕਰਕੇ ਪੰਜਾਬ ਦੇ ਲੋਕ ਹੜ੍ਹਾਂ ਦੇ ਵਿੱਚ ਆਪਣੇ ਆਪਣੀ ਮਦਦ ਪੰਜਾਬੀ ਆਪ ਕਰ ਰਹੇ ਆ, ਤੇ ਜਾਂ ਜਿਹੜੀਆਂ ਸਮਾਜ ਸੇਵੀ ਸੰਸਥਾ ਹੈਗੀਆਂ ਉਹ ਕਰ ਰਹੀਆਂ।
ਮਤਲਬ ਇੱਕ ਦੇਖਣ ਵਾਲਾ ਸਾਡਾ ਜਿਹੜਾ ਨੌਜਵਾਨ ਆ ਉਹ ਬਹੁਤ ਜ਼ਿਆਦਾ ਸਰਗਰਮ ਆ, ਜਿਹੜੀਆਂ ਸਾਡੀਆਂ ਸਮਾਜ ਸੇਵੀ ਜਥੇਬੰਦੀਆਂ ਉਹ ਵੀ ਬਹੁਤ ਸਰਗਰਮ ਆ।
ਹਾਂਜੀ
ਈਵਨ ਐਸ ਜੀ ਪੀ ਸੀ ਵੀ ਕਾਫੀ ਮਦਦ ਇਸ ਮਾਮਲੇ 'ਚ ਕਰ ਰਹੀ ਆ, ਉਹਨਾਂ ਦੇ ਸਟਾਫ ਨੇ ਵੀ ਮਦਦ ਕੀਤੀ ਹੈ। ਬਹੁਤ ਸਾਰੇ ਪਾਸਿਓਂ ਮਦਦ ਜਿਹੜੀ ਆ ਉਹ ਆ ਰਹੀ ਹੈ। ਸਾਰਾ ਜਿਹੜਾ ਰਸਦ ਪਾਣੀ ਆ ਉਹ ਲੋਕਾਂ ਤੱਕ ਪਹੁੰਚਣਾ ਸ਼ੁਰੂ ਹੋ ਗਿਆ। ਮੇਰੇ ਖਿਆਲ ਭੁੱਖ ਨਾਲ ਜਾਂ ਇਸ ਤਰੀਕੇ ਨਾਲ ਕੋਈ ਨਹੀਂ ਮੇਰੇ ਖਿਆਲ ਪਰੇਸ਼ਾਨੀ ਆਏਗੀ। ਜਿੰਨਾ ਪੰਜਾਬੀ ਭਾਈਚਾਰਾ ਇਕੱਠਾ ਹੋਇਆ, ਜਿਵੇਂ ਕਿਸਾਨ ਲਹਿਰ ਸੀਗੀ, ਕਿਸਾਨ ਅੰਦੋਲਨ ਸੀ, ਉਸ ਪੱਧਰ ਤੇ ਲੋਕ ਜਿਹੜੇ ਆਪਸ ਵਿੱਚ ਇਕੱਠੇ ਹੋ ਗਏ। ਹਰਿਆਣਾ, ਰਾਜਸਥਾਨ ਤੋਂ ਵੀ ਜਿਹੜੀ ਮਦਦ ਆਈ ਹੈ, ਦਿੱਲੀ ਤੋਂ ਵੀ ਮਦਦ ਜਿਹੜੀ ਆ ਰਹੀ ਹੈ। ਮਤਲਬ ਦਿੱਲੀ ਸਰਕਾਰ ਤੋਂ ਨਹੀਂ, ਅਜੇ ਕੇਂਦਰ ਤੋਂ ਮਦਦ ਜਿਹੜੀ ਹੈ ਉਹ ਨਹੀਂ ਉਸ ਤਰੀਕੇ ਦੀ ਆਈ। ਸੋ ਇੱਕ ਨਵੀਂ ਤਰ੍ਹਾਂ ਦਾ ਇਕਜੁੱਟਤਾ ਜਿਹੜੀ ਆ ਉਹ ਪੰਜਾਬੀ ਭਾਈਚਾਰੇ 'ਚ ਦੇਖਣ ਨੂੰ ਮਿਲ ਰਹੀ ਹੈ, ਜਿਹਦੀ ਕਿ ਹਰ ਪਾਸੇ ਸ਼ਲਾਘਾ ਜਿਹੜੀ ਹੋ ਰਹੀ ਹੈ।
ਹਾਂਜੀ ਬਿਲਕੁਲ ਠੀਕ ਹੈ ਕਿਹਾ, ਇਹ ਸਾਰਾ ਕੁਝ ਇਸੇ ਤਰੀਕੇ ਨਾਲ ਹੋ ਰਿਹਾ। ਤੁਸੀਂ ਦੇਖੋ, ਦਿੱਲੀ ਗੁਰਦੁਆਰਾ ਕਮੇਟੀ ਨੇ ਕਲੈਕਸ਼ਨ ਕਰਨੀ ਸ਼ੁਰੂ ਕਰਤੀ ਹੈ ਆਪਣੇ ਪੱਧਰ ਤੇ ਹੀ। ਜਿਹੜੀਆਂ ਜਿਹੜੀਆਂ ਸੰਸਥਾਵਾਂ ਉੱਥੇ ਹੁਣ ਸੀਸਗੰਜ ਗੁਰਦੁਆਰੇ ਦੇ ਵਿੱਚ ਬਕਾਇਦਾ ਦੋ ਕਮਰੇ ਕਹਿੰਦੇ ਵੀ ਉੱਥੇ ਭਰ ਗਿਆ ਸਾਰੇ, ਸਟੋਰ ਇਕੱਠਾ ਹੋ ਰਿਹਾ ਸਾਰਾ ਕੁਝ। ਕਿਹਨੂੰ ਦੇਣਾ ਇਹ ਥੋੜ੍ਹੇ ਜਿਹਾ ਇੱਥੇ ਮੌਕੇ ਤੇ ਫੀਲਡ ਫੀਲਡ ਤੇ ਜਥੇਬੰਦੀਆਂ ਕਹਿ ਰਹੀਆਂ ਵੀ ਲੋਕਾਂ ਨੂੰ ਤੁਸੀਂ ਸੜਕ ਵਾਲਿਆਂ ਨੂੰ ਨਾ ਦਿਓ, ਇੰਟੀਰੀਅਰ ਵਾਲਿਆਂ ਨੂੰ ਦਿਓ ਜਿਹੜੇ ਜਿੱਥੇ ਜਾਂਦੇ ਨਹੀਂ। ਕਿਸ਼ਤੀਆਂ ਲੋਕਾਂ ਨੇ ਆਪਣੀਆਂ ਆਪ ਬਣਾ ਲਈਆਂ ਇੱਥੇ ਦੀਆਂ, ਮੇਕ ਆਪੇ ਬਣਾ ਲਈਆਂ ਸਾਰੀਆਂ ਕਿਸ਼ਤੀਆਂ ਬਣਾਈਆਂ।
ਹਾਂਜੀ, ਆਪ ਆਪ ਬਣਾ ਲਈਆਂ, ਆਪ ਖਰੀਦ ਲਈਆਂ,
ਸਰਕਾਰ ਕੋਲ ਤਾਂ ਮੋਟਰ ਮੋਟਰ ਬੋਟ ਸੀ ਹੈ ਨਹੀਂ ਸੀ, ਪੰਜ ਸੀ ਸਾਰੇ ਡਿਸਟ੍ਰਿਕਟ ਲੈਵਲ ਤੇ ਸੀ, ਤੇ ਸਾਰੀਆਂ ਕਿਸ਼ਤੀਆਂ ਆਪਣੇ ਲੈਵਲ ਤੇ ਲੋਕਾਂ ਨੇ ਬਣਾਈਆਂ।
ਚਲੋ ਚਲੋ ਇਹ
ਤੇ ਲੋਕਾਂ ਨੇ ਇੱਥੋਂ ਤੱਕ ਬਣਾਇਆ ਵੀ ਇਹ ਜਿਹੜੀਆਂ ਇਸ ਕਿਸਮ ਦੀ ਜਿਹੜੀ ਕਿਸ਼ਤੀਆਂ, ਉਹ ਇੱਥੋਂ ਤੱਕ ਪਤਾ ਲੱਗਿਆ ਵੀ ਜਿਹੜੀ ਕਪੂਰਥਲੇ ਦੀ ਰੇਲ ਫੈਕਟਰੀ ਹੈ, ਉੱਥੇ ਕੁਝ ਵਰਕਸ਼ਾਪ ਵਾਲੇ ਬੰਦੇ ਸੀਗੇ, ਉਹਨਾਂ ਨੇ ਆਪਣੇ ਲੈਵਲ ਉੱਤੇ ਨੋ ਪ੍ਰੋਫਿਟ ਨੋ ਲਾਸ ਉੱਤੇ ਬਣਾ ਬਣਾ ਕੇ ਲੋਕਾਂ ਨੂੰ ਦੇਈ ਜਾਂਦੇ। ਉਹ ਕਹਿੰਦੇ ਇੱਥੇ ਭੇਜੋ ਤੇ ਇੱਥੇ ਸਾਥੋਂ ਲਈ ਜਾਓ ਕਿਸ਼ਤੀਆਂ। ਉਹਨਾਂ ਨੇ ਨਵੀਂ ਟੈਕਨੀਕ ਨਾਲ ਬਣਾ ਰਹੇ ਆ। ਥਾਂ ਥਾਂ ਤੇ ਲੋਕਾਂ ਵੱਲੋਂ ਹੈਲਪ ਹੋ ਰਹੀ ਹੈ। ਇਹ ਆਪਣੇ ਆਪ 'ਚ ਇੱਕ ਬੜੀ ਪੋਜ਼ੀਟਿਵ ਗੱਲਬਾਤ ਹੈ। ਤੇ ਨੌਜਵਾਨ ਵੀ ਬਹੁਤ ਸਰਗਰਮ ਹੈ। ਜਿਵੇਂ ਹੁਣ ਇੱਥੇ ਚਮਕੌਰ ਸਾਹਿਬ ਕੋਲੇ ਦੌਲਤਪੁਰਾ ਤੇ ਇੱਥੇ ਸਾਰਾ ਬਰੀਚ ਹੋਣ ਲੱਗੀ, ਇੱਥੋਂ ਪਾਣੀ ਆਉਣ ਲੱਗਾ, ਸਤਲੁਜ ਦਾ ਟੁੱਟਣ ਲੱਗਾ, ਤੇ ਲੋਕਾਂ ਨੇ ਦੋ ਦਿਨ ਅੱਗੇ ਲੱਗ ਕੇ ਬੰਨਿਆ।
ਲੁਧਿਆਣੇ ਦੇ ਨੇੜੇ ਵੀ ਇਸੇ ਤਰੀਕੇ ਨਾਲ ਬੰਨ੍ਹਿਆ ਉਹਨਾਂ ਨੇ। ਉਹ ਇਹ ਸਾਰੇ ਲੈਵਲ ਤੇ ਲੋਕ ਆਪਣੇ ਲੈਵਲ ਤੇ ਕਰ ਰਹੇ ਆ।
ਹਾਂਜੀ
ਤੇ ਇਹ ਲੋਕਾਂ ਨੂੰ ਹੌਲੀ ਹੌਲੀ ਜਿਹੜੀਆਂ ਸਰਕਾਰਾਂ ਰਿਡੰਡੈਂਟ ਹੋ ਜਾਣੀਆਂ, ਖਤਮ ਹੀ ਹੋਈਆਂ ਖੜੀਆਂ, ਕੋਈ ਪਰਵਾਹ ਨਹੀਂ। ਇਹਨਾਂ ਕੋਲ ਤਾਂ ਇਕੱਲੀ ਪੁਲਿਸ ਆ, ਪੁਲਿਸ ਨੂੰ ਟੂਲ ਦੇ ਲੈਵਲ ਤੇ ਵਰਤਦੇ ਆ ਤੇ ਬਿਊਰੋਕ੍ਰੇਸੀ ਅਯਾਸ਼ੀ ਕਰ ਰਹੀ ਹੈ। ਤੇ ਦਿੱਲੀ ਦੀ ਦਿੱਲੀ ਦੇ ਚੀਫ ਸੈਕਟਰੀ ਜਾਂ ਦਿੱਲੀ ਦਾ ਅਪੁਆਇੰਟੀ ਹੋਵੇ ਤਾਂ ਮੈਂ ਬੱਚੀ ਇਸ ਚੀਫ ਮਿਨਿਸਟਰ ਤੋਂ ਕੀ ਕਰਾਂ, ਕੀ ਸਮਝੋਗੇ ਵੀ ਇਹਦੀ ਸਰਕਾਰ ਚੱਲਦੀ ਹੈ? ਇਹ ਬਿਲਕੁਲ ਕੋਈ ਸਰਕਾਰ ਨਹੀਂ ਇਹਦੀ। ਇਸੇ ਕਰਕੇ ਇਸ ਨੂੰ ਬਿਮਾਰੀ ਦਾ ਬਹਾਨਾ ਕਰਦਾ ਜਾਂ ਇਹ ਸਿਆਸੀ ਬਿਮਾਰੀ ਹੈ, ਕੋਈ ਨਹੀਂ ਪਤਾ ਕੀ ਗੱਲਬਾਤ ਹੈ। ਤੇ ਇਹ ਸਾਰਾ ਕੁਝ ਕੋਈ ਇਫੈਕਟਿਵ ਨਹੀਂ ਹੈ ਤੇ ਆਪੋਜੀਸ਼ਨ ਹੀ ਐਡੀ ਮਾੜੀ ਹੈ। ਨਹੀਂ, ਇਹੋ ਜਿਹਾ ਚੀਫ ਮਿਨਿਸਟਰ ਇੱਥੇ ਬੈਠਾ ਰਹੇ। ਤੇ ਬਾਕੀ ਜਿਹੜੇ ਚੁਰਾਨਵੇਂ ਬੰਦੇ ਆ ਹੁਣ ਜਿਹੜੇ ਐਮ ਐਲ ਏ ਆ ਇਹਨਾਂ ਦੇ ਆਮ ਆਦਮੀ ਪਾਰਟੀ ਦੇ, ਚੁਰਾਨਵੇਂ ਹੀ ਨਹੀਂ ਬੋਲਦੇ, ਕਿਸੇ ਦਾ ਮੂੰਹ ਨਹੀਂ ਖੁੱਲਦਾ। ਪਠਾਨ ਮਾਜਰੇ ਤੇ ਮਾਜਰੇ ਦੀਆਂ ਜਿਹੜੀਆਂ ਹੈ ਉਹਦੀਆਂ, ਹਰਮੀਤ ਸਿੰਘ ਪਠਾਨ ਮਾਜਰੇ ਦਾ ਜਿਹੜਾ ਬੋਲਿਆ, ਉਹਦੇ ਹੋਰ ਕਈ ਆਪਣੇ ਰੀਜਨ ਹੈ ਜਿਹਦੇ ਕਰਕੇ ਬੋਲਿਆ ਉਹ, ਉਹ ਵੱਖਰਾ ਹੈ।
ਠੀਕ ਠੀਕ
ਪੋਲੀਟੀਕਲ ਲੈਵਲ ਉੱਤੇ, ਪਿਓਰਲੀ ਪੋਲੀਟੀਕਲ ਲੈਵਲ ਉੱਤੇ ਨਹੀਂ ਲੋਕਾਂ ਦੀ ਦੁੱਖ ਲੈ ਕੇ ਮੰਨਿਆ ਬੋਲਿਆ, ਉਹਦੇ ਆਪਣੇ ਹੋਰ ਕਈ ਕਾਰਨ ਹੈ। ਇਸ ਕਰਕੇ ਅਸੀਂ ਉਸ ਨੂੰ ਕੋਈ ਸਾਰੇ ਹੰਡਰਡ ਪਰਸੈਂਟ ਮਾਰਕਸ ਨਹੀਂ ਦਿੰਦੇ। ਉਹਨੇ ਮੌਕਾ ਕੀਤਾ, ਮੌਕਾ ਵੀ ਹੁੰਦਾ ਇਹਦੇ ਚ ਵੀ ਮੈਂ ਇਹਦਾ ਫਾਇਦਾ ਉਠਾਵਾਂ, ਉਹ ਤਾਂ ਫਾਇਦਾ ਉਠਾਉਣ ਦੀ ਉਹਨੇ ਕੋਸ਼ਿਸ਼ ਕੀਤੀ।
ਚਲੋ, ਸੋ ਜਸਪਾਲ ਜੀ, ਤੁਸੀਂ ਇਹ ਸ਼ੋਅ ਜੁੜੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਧੰਨਵਾਦ ਜੀ, thank you.